ਮੇਰਾ ਨਾਂ ਸ਼ਾਲੂ ਹੈ। ਮੈਂ ਮਿਡਲ ਕਲਾਸ ਘਰਾਣੇ ਨਾਲ ਸੰਬੰਧ ਰੱਖਦੀ ਹਾਂ। ਅਸੀਂ ਤਿੰਨ ਭੈਣਾਂ ਹਾਂ। ਮੇਰੇ ਤੋਂ ਛੋਟੀਆਂ ਦੋ ਭੈਣਾਂ ਹੋਰ ਹਨ। ਜਦੋਂ ਮੇਰੇ ਲਈ ਰਵੀ ਦਾ ਰਿਸ਼ਤਾ ਆਇਆ ਤਾਂ ਪਹਿਲੀ ਵਾਰ ਵਿੱਚ ਹੀ ਰਵੀ ਦੇ ਰਿਸ਼ਤੇ ਲਈ ਹਾਂ ਕਰ ਦਿੱਤੀ ਗਈ, ਕਿਉਂਕਿ ਰਵੀ ਹਰ ਲਿਹਾਜ਼ ਤੋਂ ਮੇਰੇ ਲਈ ਠੀਕ ਸੀ। ਮੇਰੇ ਮਾਪੇ ਤਾਂ ਮੇਰੀ ਕਿਸਮਤ ਤੇ ਜਿੰਨਾ ਖੁਸ਼ ਹੁੰਦੇ ਓਨਾ ਘੱਟ ਸੀ, ਕਿਉਂਕਿ ਪਹਿਲੀ ਵਾਰ ਵਿੱਚ ਹੀ ਮੇਰੇ ਲਈ ਇੰਨਾ ਚੰਗਾ ਰਿਸ਼ਤਾ ਆ ਗਿਆ ਸੀ। ਰਵੀ ਇੱਕ ਮਲਟੀਨੈਸ਼ਨਲ ਕੰਪਨੀ ਵਿੱਚ ਨੌਕਰੀ ਕਰਦਾ ਸੀ। ਇਕਲੌਤਾ ਸੀ, ਆਪਣੀ ਮਾਂ ਦੇ ਨਾਲ ਰਹਿੰਦਾ ਸੀ। ਉਸਦੇ ਪਾਪਾ ਦੀ ਕੁਝ ਸਮਾਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਜਿਵੇਂ ਹੀ ਮੇਰਾ ਤੇ ਰਵੀ ਦਾ ਰਿਸ਼ਤਾ ਤੈਅ ਹੋਇਆ, ਵਿਆਹ ਦੀ ਤਰੀਕ ਵੀ ਕੁਝ ਸਮੇਂ ਬਾਅਦ ਹੀ ਰੱਖ ਦਿੱਤੀ ਗਈ ਸੀ ਤੇ ਅੱਜ ਮੈਂ ਦੁਲਹਨ ਬਣੀ ਬੈਠੀ ਸੀ। ਦੁਲਹਨ ਦੇ ਲਾਲ ਜੋੜੇ ਵਿੱਚ ਮੇਰਾ ਸਫੇਦ ਰੰਗ ਮੋਤੀਆਂ ਦੀ ਤਰ੍ਹਾਂ ਚਮਕ ਰਿਹਾ ਸੀ, ਪਰ ਮੈਨੂੰ ਨਹੀਂ ਪਤਾ ਸੀ ਇਹ ਸੁਹਾਗ ਦਾ ਲਾਲ ਰੰਗ ਕੁਝ ਹੀ ਮਹੀਨੇ ਬਾਅਦ ਮੇਰੇ ਲਈ ਮੌਤ ਦਾ ਰੰਗ ਬਣਨ ਵਾਲਾ ਸੀ। ਮੈਂ ਤਾਂ ਬਸ ਵਿਆਹ ਨੂੰ ਲੈ ਕੇ ਦਿਲ ਵਿੱਚ ਹਜ਼ਾਰਾਂ ਸੁਪਨੇ ਸਜਾਏ ਤੇ ਵਿਦਾ ਹੋ ਕੇ ਆਪਣੇ ਸਹੁਰੇ ਘਰ ਆ ਗਈ ਸੀ। ਰਵੀ ਨੂੰ ਮੈਂ ਸਿਰਫ ਫੋਟੋ ਵਿੱਚ ਹੀ ਦੇਖਿਆ ਸੀ, ਕਿਉਂਕਿ ਮੇਰੀ ਅਰੇਂਜ ਮੈਰਿਜ ਸੀ ਅਤੇ ਸਾਡੀ ਮੰਗਣੀ ਤੇ ਵਿਆਹ ਦੇ ਵਿਚਾਲੇ ਵੀ ਜ਼ਿਆਦਾ ਸਮਾਂ ਨਹੀਂ ਸੀ। ਜਲਦੀ ਹੀ ਵਿਆਹ ਹੋ ਗਿਆ ਸੀ। ਕੁਝ ਮਿਲਣ ਮਿਲਾਉਣ ਵਾਲੀ ਰਿਸ਼ਤੇਦਾਰ ਔਰਤਾਂ ਨੇ ਮੈਨੂੰ ਕਮਰੇ ਵਿੱਚ ਲਿਆ ਕੇ ਬਿਠਾ ਦਿੱਤਾ ਸੀ। ਇੱਕ ਔਰਤ ਨੇ ਜਦੋਂ ਮੇਰਾ ਹੱਥ ਫੜਿਆ ਤਾਂ ਕਹਿਣ ਲੱਗੀ, ਦੁਲਹਨ ਤਾਂ ਬੁਖਾਰ ਨਾਲ ਤਪ ਰਹੀ ਹੈ। ਦੂਜੀ ਔਰਤ ਕਹਿਣ ਲੱਗੀ, ਹਾਏ, ਕੀ ਬਿਮਾਰ ਬੇਟੀ ਵਿਆਹ ਦਿੱਤੀ ਉਹਨਾਂ ਲੋਕਾਂ ਨੇ, ਅਜੇ ਤਾਂ ਦੁਲਹਨ ਨੇ ਪੈਰ ਰੱਖਿਆ ਹੈ ਤੇ ਉਸ ਨੂੰ ਬੁਖਾਰ ਵੀ ਚੜ੍ਹ ਗਿਆ। ਅਸੀਂ ਤਾਂ ਬਹੁਤ ਸਮਝਾਇਆ ਸੀ ਸਰਲਾ ਨੂੰ ਕਿ ਅਣਜਾਣ ਲੋਕਾਂ ਵਿੱਚ ਰਿਸ਼ਤਾ ਨਾ ਕਰੇ, ਪਤਾ ਨਹੀਂ ਚੱਲਦਾ ਕੁੜੀ ਨੂੰ ਕੀ ਬਿਮਾਰੀ ਹੈ ਕੀ ਨਹੀਂ। ਹੁਣ ਦੇਖੋ ਨਾ, ਹੋ ਗਈ ਉਹੀ ਗੱਲ ਜਿਸ ਦਾ ਡਰ ਸੀ। ਮੈਂ ਚੁੱਪਚਾਪ ਗੁੰਮਸੁੰਮ ਜਿਹੀ ਉਹਨਾਂ ਦੀ ਗੱਲ ਸੁਣ ਰਹੀ ਸੀ। ਵਿਆਹ ਦੇ ਹੰਗਾਮੇ ਵਿੱਚ ਖਾਣ ਪੀਣ ਦੀ ਲਾਪਰਵਾਹੀ ਤੇ ਗਲੇ ਦੀ ਖਰਾਬੀ ਦੀ ਵਜ੍ਹਾ ਨਾਲ ਇਨਫੈਕਸ਼ਨ ਹੋ ਗਿਆ ਸੀ, ਪਰ ਇਹ ਗੱਲ ਸਹੁਰੇ ਘਰ ਪਹੁੰਚ ਕੇ ਅਜੀਬ ਨਵੇਂ ਢੰਗ ਨਾਲ ਮੇਰੇ ਸਾਹਮਣੇ ਆਈ ਸੀ। ਮੈਂ ਸਿਰਫ ਇੱਕ ਦਿਨ ਦੀ ਦੁਲਹਨ ਸੀ, ਇਸ ਲਈ ਉਹਨਾਂ ਨੂੰ ਸਫਾਈ ਵੀ ਨਹੀਂ ਦੇ ਸਕਦੀ ਸੀ। ਖੈਰ, ਸਾਰੀਆਂ ਔਰਤਾਂ ਕਮਰੇ ਤੋਂ ਬਾਹਰ ਚਲੀਆਂ ਗਈਆਂ ਅਤੇ ਬਾਹਰ ਤੋਂ ਆਉਣ ਵਾਲੀ ਆਵਾਜ਼ ਮੈਂ ਬੁਰੇ ਦਿਲ ਦੇ ਨਾਲ ਸੁਣ ਰਹੀ ਸੀ। ਦੂਜੇ ਪਾਸੇ ਮੇਰੀ ਸੱਸ ਵੀ ਇਹ ਗੱਲ ਸੁਣ ਕੇ ਪਰੇਸ਼ਾਨ ਹੋ ਗਈ ਸੀ। ਮੁਹੱਲੇ ਦੀਆਂ ਤੇ ਰਿਸ਼ਤੇਦਾਰ ਔਰਤਾਂ ਨੇ ਉਸ ਨੂੰ ਆਪਣੇ ਕੋਲ ਬਿਠਾ ਕੇ ਆਪਣੇ ਡਰ ਜ਼ਾਹਿਰ ਕਰਨੇ ਸ਼ੁਰੂ ਕਰ ਦਿੱਤੇ ਸਨ। ਕਹਿਣ ਲੱਗੀ, ਸਾਨੂੰ ਤਾਂ ਲੱਗਦਾ ਹੈ ਆਪਣੀ ਬਿਮਾਰ ਕੁੜੀ ਤੇਰੇ ਮੁੰਡੇ ਦੇ ਨਾਲ ਵਿਆਹ ਦਿੱਤੀ ਹੈ। ਅਰੇ ਸਰਲਾ, ਤੈਨੂੰ ਕਿੰਨੀ ਵਾਰ ਸਮਝਾਇਆ ਸੀ ਜਾਣ ਪਹਿਚਾਣ ਵਾਲਿਆਂ ਵਿੱਚ ਰਿਸ਼ਤਾ ਕਰ। ਦੂਜੀ ਔਰਤ ਕਹਿਣ ਲੱਗੀ, ਮੈਨੂੰ ਤਾਂ ਲੱਗਦਾ ਹੈ ਕਿ ਕੁੜੀ ਦੇ ਪੈਰ ਅਸ਼ੁਭ ਹਨ, ਘਰ ਵਿੱਚ ਆਉਂਦੇ ਹੀ ਬਿਮਾਰ ਹੋ ਗਈ ਹੈ। ਹੁਣ ਦੇਖਣਾ ਜਿਵੇਂ ਜਿਵੇਂ ਸਮਾਂ ਲੰਘੇਗਾ ਘਰ ਤੇ ਮੁਸੀਬਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਤੋਬਾ ਹੈ ਭਾਈ। ਇਹ ਸੁਣ ਕੇ ਸਰਲਾ ਦਾ ਕਲੇਜਾ ਫਟਣ ਨੂੰ ਆ ਗਿਆ ਸੀ। ਇਕਲੌਤਾ ਮੁੰਡਾ ਸੀ, ਦਿਲ ਵਿੱਚ ਇਹ ਡਰ ਪੈਦਾ ਹੋ ਗਿਆ ਕਿ ਕਿਤੇ ਮੁੰਡੇ ਨੂੰ ਹੀ ਕੋਈ ਸਮੱਸਿਆ ਨਾ ਹੋ ਜਾਵੇ। ਦੂਜੇ ਪਾਸੇ ਰਵੀ ਵੀ ਪਰੇਸ਼ਾਨ ਸੀ। ਜਦੋਂ ਉਸਨੇ ਸੁਣਿਆ ਸੀ ਕਿ ਮੈਨੂੰ ਤੇਜ਼ ਬੁਖਾਰ ਹੈ।
ਉਹ ਮੇਰੇ ਬੁਖਾਰ ਦੀ ਵਜ੍ਹਾ ਨਾਲ ਟੈਨਸ਼ਨ ਵਿੱਚ ਆ ਗਿਆ ਸੀ। ਉਸਨੇ ਆਪਣੇ ਇੱਕ ਡਾਕਟਰ ਦੋਸਤ ਨੂੰ ਫੋਨ ਕੀਤਾ। ਉਸਨੇ ਕੁਝ ਦਵਾਈਆਂ ਦੱਸੀਆਂ ਕਿ ਉਹ ਲਿਆ ਕੇ ਸਾਲੂ ਨੂੰ ਖਿਲਾ ਦਿਓ। ਵੈਸੇ ਤਾਂ ਵਿਆਹ ਦੀ ਪਹਿਲੀ ਰਾਤ ਬਹੁਤ ਹੀ ਅਰਮਾਨਾਂ ਭਰੀ ਰਾਤ ਹੁੰਦੀ ਹੈ। ਮੁੰਡਾ ਕੁੜੀ ਦੋਵੇਂ ਹੀ ਇਸ ਰਾਤ ਦੇ ਲਈ ਪਤਾ ਨਹੀਂ ਕਿੰਨੇ ਸੁਪਨੇ ਸਜਾਉਂਦੇ ਹਨ। ਮੈਂ ਵੀ ਸਜਾਏ ਸੀ, ਪਰ ਇਸ ਸਮੇਂ ਮੇਰੀ ਤਬੀਅਤ ਬਿਲਕੁਲ ਵੀ ਠੀਕ ਨਹੀਂ ਸੀ। ਦਰਦ ਦੇ ਮਾਰੇ ਸਿਰ ਫਟਿਆ ਜਾ ਰਿਹਾ ਸੀ ਤੇ ਪੂਰਾ ਸਰੀਰ ਅੱਗ ਦੀ ਤਰ੍ਹਾਂ ਤਪ ਰਿਹਾ ਸੀ। ਮੇਰੇ ਦਿਲ ਵਿੱਚ ਇਸ ਸਮੇਂ ਰਵੀ ਨੂੰ ਲੈ ਕੇ ਕੋਈ ਵੀ ਜਜ਼ਬਾਤ ਨਹੀਂ ਉੱਭਰ ਰਹੇ ਸਨ ਤੇ ਨਾ ਹੀ ਵਿਆਹ ਦੀ ਪਹਿਲੀ ਰਾਤ ਦੀ ਤਰ੍ਹਾਂ ਦਿਲ ਦੀ ਧੜਕਣ ਅਜੀਬ ਸੀ। ਬਸ ਮੈਂ ਚੁੱਪਚਾਪ ਬੈੱਡ ਨਾਲ ਟੇਕ ਲਗਾਏ ਹੋਏ ਬੈਠੀ ਸੀ। ਉਸੇ ਸਮੇਂ ਰਵੀ ਕਮਰੇ ਵਿੱਚ ਦਾਖਲ ਹੋਇਆ। ਉਸਦੇ ਚਿਹਰੇ ਤੇ ਪਰੇਸ਼ਾਨੀ ਸੀ। ਮੈਂ ਜਲਦੀ ਤੋਂ ਉੱਠ ਕੇ ਸੰਭਲ ਕੇ ਬੈਠ ਗਈ ਤੇ ਉਹ ਮੇਰੇ ਨੇੜੇ ਆਇਆ ਤੇ ਮੇਰਾ ਹੱਥ ਫੜ ਲਿਆ। ਜਿਵੇਂ ਹੀ ਰਵੀ ਨੇ ਮੇਰਾ ਹੱਥ ਫੜਿਆ ਸੀ, ਮੇਰੇ ਦਿਲ ਦੀਆਂ ਧੜਕਣਾਂ ਨੇ ਸ਼ੋਰ ਮਚਾਇਆ ਸੀ। ਇਹ ਮੇਰੇ ਲਈ ਕਿਸੇ ਮਰਦ ਦਾ ਪਹਿਲਾ ਸਪਰਸ਼ ਸੀ ਜੋ ਰਵੀ ਨੇ ਮੈਨੂੰ ਦਿੱਤਾ ਸੀ। ਇਸ ਤੋਂ ਪਹਿਲਾਂ ਕਦੇ ਕਿਸੇ ਗੈਰ ਮਰਦ ਨੇ ਮੈਨੂੰ ਟੱਚ ਤੱਕ ਨਹੀਂ ਕੀਤਾ ਸੀ। ਮੇਰੇ ਸਾਰੇ ਜਜ਼ਬਾਤ, ਸਾਰੀ ਮੁਹੱਬਤ ਸਿਰਫ ਮੇਰੇ ਪਤੀ ਲਈ ਹੀ ਸੀ, ਪਰ ਅੱਜ ਮੇਰੀ ਤਬੀਅਤ ਨੇ ਮੇਰੇ ਦਿਲ ਦੇ ਸਾਰੇ ਜਜ਼ਬਾਤਾਂ ਨੂੰ ਠੰਡਾ ਕਰ ਦਿੱਤਾ ਸੀ। ਰਵੀ ਕੁਝ ਦੇਰ ਤੱਕ ਮੈਨੂੰ ਗੌਰ ਨਾਲ ਦੇਖਦਾ ਰਿਹਾ। ਕਹਿਣ ਲੱਗਿਆ, ਤੂੰ ਸੱਚ ਵਿੱਚ ਬਹੁਤ ਹੀ ਖੂਬਸੂਰਤ ਹੈ। ਜਦੋਂ ਮੰਮੀ ਨੇ ਮੈਨੂੰ ਤੇਰੀ ਫੋਟੋ ਦਿਖਾਈ ਸੀ, ਮੈਂ ਦੇਖਦੇ ਹੀ ਹਾਂ ਕਰ ਦਿੱਤੀ ਸੀ, ਕਿਉਂਕਿ ਤੇਰੇ ਚਿਹਰੇ ਤੋਂ ਹੀ ਮਾਸੂਮੀਅਤ ਝਲਕ ਰਹੀ ਸੀ ਅਤੇ ਤੂੰ ਤਾਂ ਆਪਣੀ ਫੋਟੋ ਤੋਂ ਵੀ ਕਿਤੇ ਜ਼ਿਆਦਾ ਮਾਸੂਮ ਤੇ ਖੂਬਸੂਰਤ ਹੈ। ਇਹ ਕਹਿ ਕੇ ਉਸਨੇ ਮੇਰੀ ਉਂਗਲ ਵਿੱਚ ਮੂੰਹ ਦਿਖਾਈ ਦੀ ਅੰਗੂਠੀ ਪਾਈ ਤੇ ਕਹਿਣ ਲੱਗਿਆ, ਤੈਨੂੰ ਅੱਜ ਬਹੁਤ ਤੇਜ਼ ਬੁਖਾਰ ਹੈ, ਅਜਿਹਾ ਕਰ ਤੂੰ ਦਵਾਈ ਖਾ ਤੇ ਆਰਾਮ ਕਰ। ਮੈਂ ਬਹੁਤ ਸ਼ਰਮਿੰਦਾ ਸੀ। ਮੈਂ ਕਹਿਣ ਲੱਗੀ ਕਿ ਮੈਂ ਬਹੁਤ ਸ਼ਰਮਿੰਦਾ ਹਾਂ ਤੁਹਾਡੇ ਤੋਂ, ਪਤਾ ਹੀ ਨਹੀਂ ਚੱਲਿਆ ਕਿਵੇਂ ਬੁਖਾਰ ਹੋ ਗਿਆ। ਕੱਲ੍ਹ ਤੱਕ ਤਾਂ ਮੈਂ ਇੱਕਦਮ ਚੰਗੀ ਭਲੀ ਸੀ, ਮੈਨੂੰ ਕੁਝ ਵੀ ਪ੍ਰੋਬਲਮ ਨਹੀਂ ਸੀ। ਅਸਲ ਵਿੱਚ ਮੈਨੂੰ ਵੀ ਅੰਦਰ ਹੀ ਅੰਦਰ ਡਰ ਸਤਾਏ ਜਾ ਰਿਹਾ ਸੀ ਕਿ ਕਿਤੇ ਮੇਰਾ ਪਤੀ ਵੀ ਮੈਨੂੰ ਮਨਹੂਸ ਨਾ ਸਮਝ ਲਵੇ ਜਾਂ ਇਹ ਨਾ ਸਮਝੇ ਕਿ ਇਹ ਬਿਮਾਰ ਕੁੜੀ ਹੈ ਤੇ ਇਹ ਬਿਮਾਰ ਕੁੜੀ ਮੇਰੀ ਮਾਂ ਨੇ ਮੇਰੇ ਮੱਥੇ ਬੰਨ੍ਹ ਦਿੱਤੀ ਹੈ। ਉਹ ਕਹਿਣ ਲੱਗਿਆ, ਹਾਂ ਹਾਂ ਹੋ ਜਾਂਦਾ ਹੈ, ਕੋਈ ਗੱਲ ਨਹੀਂ, ਹੁਣ ਬੁਖਾਰ ਤੇ ਕਿਸੇ ਦਾ ਕੋਈ ਬਸ ਥੋੜੀ ਹੈ। ਮੈਂ ਕਿਹਾ ਕਿ ਮੈਂ ਦਵਾਈ ਖਾਧੀ ਹੈ, ਮੈਂ ਜਲਦੀ ਠੀਕ ਹੋ ਜਾਊਂਗੀ, ਪਰ ਤੁਸੀਂ ਇਸ ਰਾਤ ਲਈ ਬਹੁਤ ਸੁਪਨੇ ਸਜਾਏ ਹੋਣਗੇ, ਮੈਂ ਤੁਹਾਨੂੰ ਉਦਾਸ ਨਹੀਂ ਕਰਨਾ ਚਾਹੁੰਦੀ। ਮੈਂ ਦਵਾਈ ਖਾ ਲਈ ਹੈ, ਠੀਕ ਹੋ ਜਾਊਂਗੀ। ਜੇਕਰ ਤੁਸੀਂ ਚਾਹੋ ਤਾਂ ਅਸੀਂ ਸੁਹਾਗਰਾਤ। ਰਵੀ ਨੇ ਮੇਰੇ ਬੁੱਲਾਂ ਤੇ ਉਂਗਲ ਰੱਖ ਦਿੱਤੀ। ਮੈਂ ਨਹੀਂ ਚਾਹੁੰਦੀ ਸੀ ਕਿ ਪਹਿਲੀ ਹੀ ਰਾਤ ਮੇਰੇ ਪਤੀ ਦਾ ਦਿਲ ਬੁੱਝ ਕੇ ਰਹਿ ਜਾਵੇ। ਰਵੀ ਕਹਿਣ ਲੱਗੇ, ਪਤੀ ਪਤਨੀ ਦਾ ਰਿਸ਼ਤਾ ਉਮਰ ਭਰ ਦਾ ਹੁੰਦਾ ਹੈ, ਉਮਰ ਭਰ ਦਾ ਸਾਥ ਹੁੰਦਾ ਹੈ। ਇਹ ਕੁਝ ਰਾਤਾਂ ਦੀ ਕਹਾਣੀ ਤਾਂ ਨਹੀਂ ਹੈ। ਮੈਂ ਆਪਣੀਆਂ ਇੱਛਾਵਾਂ ਦੀ ਖਾਤਰ ਤੈਨੂੰ ਹੋਰ ਬਿਮਾਰ ਨਹੀਂ ਕਰ ਸਕਦਾ। ਕੋਈ ਗੱਲ ਨਹੀਂ, ਸਾਰੀ ਉਮਰ ਪਈ ਹੈ, ਸੁਪਨੇ ਹੀ ਤਾਂ ਪੂਰੇ ਕਰਨੇ ਹਨ, ਤਾਂ ਮੇਰੇ ਵੱਲੋਂ ਤੈਨੂੰ ਵੀ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਰਵੀ ਦੀ ਗੱਲ ਸੁਣ ਕੇ ਮੈਨੂੰ ਸਕੂਨ ਹੋਇਆ ਸੀ। ਨਾਲ ਹੀ ਨਾਲ ਮੇਰੇ ਦਿਲ ਵਿੱਚ ਰਵੀ ਲਈ ਪਿਆਰ ਤੇ ਇੱਜ਼ਤ ਹੋਰ ਵੀ ਜ਼ਿਆਦਾ ਵੱਧ ਗਈ ਸੀ।
ਮੈਂ ਇੱਕ ਹਲਕੀ ਫੁਲਕੀ ਜਿਹੀ ਨਾਈਟ ਡਰੈਸ ਕੱਢੀ ਤੇ ਪਹਿਨ ਕੇ ਬਾਥਰੂਮ ਤੋਂ ਬਾਹਰ ਆਈ। ਰਵੀ ਆਪਣੇ ਫੋਨ ਤੇ ਕੁਝ ਦੇਖ ਰਿਹਾ ਸੀ। ਮੈਨੂੰ ਆਉਂਦਾ ਹੋਇਆ ਦੇਖ ਕੇ ਕਹਿਣ ਲੱਗਿਆ, ਇਸ ਤਰ੍ਹਾਂ ਕਰਕੇ ਤੂੰ ਆਰਾਮ ਨਾਲ ਸੋ ਜਾ, ਕਿਸੇ ਵੀ ਗੱਲ ਦੀ ਚਿੰਤਾ ਨਾ ਕਰ। ਮੈਂ ਬੈੱਡ ਦੇ ਦੂਜੇ ਪਾਸੇ ਲੇਟ ਗਈ। ਰਵੀ ਮੇਰੇ ਸਿਰ ਤੇ ਹਲਕਾ ਹਲਕਾ ਹੱਥ ਫੇਰਨ ਲੱਗਿਆ। ਕੁਝ ਹੀ ਦੇਰ ਵਿੱਚ ਮੈਂ ਨੀਂਦ ਦੀਆਂ ਵਾਦੀਆਂ ਵਿੱਚ ਚਲੀ ਗਈ ਸੀ। ਸ਼ਾਇਦ ਦਵਾਈਆਂ ਦਾ ਅਸਰ ਸੀ ਕਿ ਮੈਨੂੰ ਜਲਦੀ ਹੀ ਨੀਂਦ ਆ ਗਈ ਸੀ। ਸਵੇਰੇ ਉੱਠੀ ਤਾਂ ਮੇਰੀ ਤਬੀਅਤ ਵਿੱਚ ਬਹੁਤ ਸੁਧਾਰ ਸੀ। ਨਾਸ਼ਤਾ ਕਰਨ ਤੋਂ ਬਾਅਦ ਮੈਂ ਫਿਰ ਤੋਂ ਦਵਾਈ ਲੈ ਲਈ, ਪਰ ਮੇਰੀ ਸੱਸ ਦਾ ਡਰ ਵੱਧਦਾ ਹੀ ਜਾ ਰਿਹਾ ਸੀ। ਦੋ ਦਿਨਾਂ ਵਿੱਚ ਮੇਰੀ ਤਬੀਅਤ ਬਹੁਤ ਚੰਗੀ ਹੋ ਗਈ ਸੀ ਤੇ ਇਹਨਾਂ ਦੋ ਦਿਨਾਂ ਵਿੱਚ ਰਵੀ ਨੇ ਮੈਨੂੰ ਬਿਲਕੁਲ ਵੀ ਤੰਗ ਨਹੀਂ ਕੀਤਾ ਸੀ, ਬਲਕਿ ਉਸਨੇ ਤਾਂ ਮੇਰਾ ਧਿਆਨ ਕਿਸੇ ਕੱਚ ਦੀ ਗੁੱਡੀਆ ਦੀ ਤਰ੍ਹਾਂ ਰੱਖਿਆ ਸੀ। ਮੈਂ ਬਹੁਤ ਖੁਸ਼ ਸੀ ਕਿ ਮੈਨੂੰ ਇੰਨਾ ਪਿਆਰ ਕਰਨ ਵਾਲਾ ਪਤੀ ਮਿਲਿਆ ਹੈ। ਤੇ ਵਿਆਹ ਦੀ ਤੀਜੀ ਰਾਤ ਜਦੋਂ ਰਵੀ ਨੂੰ ਲੱਗਿਆ ਕਿ ਮੈਂ ਬਿਲਕੁਲ ਠੀਕ ਹਾਂ, ਤਾਂ ਉਸਨੇ ਮੇਰੀ ਰਜ਼ਾਮੰਦੀ ਤੋਂ ਬਾਅਦ ਹੀ ਮੇਰੇ ਨਾਲ ਪਤੀ ਪਤਨੀ ਵਾਲਾ ਰਿਸ਼ਤਾ ਬਣਾਇਆ ਸੀ। ਉਸ ਰਾਤ ਸੱਚ ਵਿੱਚ ਮੈਂ ਰਵੀ ਦੇ ਪਿਆਰ ਵਿੱਚ ਪੂਰੀ ਤਰ੍ਹਾਂ ਡੁੱਬ ਗਈ ਸੀ। ਉਸਨੇ ਵੀ ਆਪਣੇ ਪਿਆਰ ਦੀ ਬਾਰਿਸ਼ ਵਿੱਚ ਮੈਨੂੰ ਡੁਬੋ ਕੇ ਰੱਖ ਦਿੱਤਾ ਸੀ। ਉਹ ਮੇਰੀ ਜ਼ਿੰਦਗੀ ਦੀ ਸਭ ਤੋਂ ਹਸੀਨ ਰਾਤ ਸੀ। ਪਰ ਵਿਆਹ ਨੂੰ ਚਾਰ ਦਿਨ ਵੀ ਨਹੀਂ ਹੋਏ ਸੀ ਕਿ ਮੇਰੀ ਸੱਸ ਨੇ ਰਸੋਈ ਮੇਰੇ ਹਵਾਲੇ ਕਰ ਦਿੱਤੀ। ਕਹਿਣ ਲੱਗੀ ਕਿ ਹੁਣ ਮੇਰੇ ਤੋਂ ਕੰਮ ਨਹੀਂ ਹੁੰਦਾ, ਤੇਰਾ ਘਰ ਹੈ, ਤੂੰ ਹੀ ਸੰਭਾਲ। ਮੈਂ ਵੀ ਖੁਸ਼ੀ-ਖੁਸ਼ੀ ਆਪਣੀ ਜ਼ਿੰਮੇਵਾਰੀਆਂ ਸੰਭਾਲਣਾ ਸ਼ੁਰੂ ਕਰ ਦਿੱਤੀਆਂ ਸਨ। ਪਰ ਅੱਠ ਦਿਨ ਵੀ ਨਹੀਂ ਹੋਏ ਸਨ ਕਿ ਮੈਨੂੰ ਦੁਬਾਰਾ ਤੋਂ ਬੁਖਾਰ ਹੋ ਗਿਆ। ਇਹ ਦੇਖ ਕੇ ਮੇਰੀ ਸੱਸ ਪਹਿਲਾਂ ਤਾਂ ਪਰੇਸ਼ਾਨ ਹੋ ਗਈ ਕਿ ਅੱਠ ਦਿਨਾਂ ਬਾਅਦ ਫਿਰ ਦੁਬਾਰਾ ਤੋਂ ਬੁਖਾਰ ਕਿਉਂ ਹੋ ਗਿਆ। ਪਰ ਉਸੇ ਸਮੇਂ ਸਾਡੀ ਗੁਆਂਢਣ ਵੀ ਆਈ ਹੋਈ ਸੀ, ਜੋ ਕਿ ਵਿਆਹ ਤੇ ਵੀ ਆ ਚੁੱਕੀ ਸੀ। ਕਹਿਣ ਲੱਗੀ, ਲੋ ਬਈ, ਹੋ ਗਿਆ ਕਿੱਸਾ ਸ਼ੁਰੂ। ਮੇਰੀ ਸੱਸ ਕਹਿਣ ਲੱਗੀ, ਕੀ ਮਤਲਬ, ਮੈਂ ਸਮਝੀ ਨਹੀਂ। ਕਹਿਣ ਲੱਗੀ, ਤੇਰੀ ਨੂੰਹ ਦੇ ਨਾਟਕ ਸ਼ੁਰੂ ਹੋ ਗਏ। ਅੱਜ ਕੱਲ੍ਹ ਦੀਆਂ ਕੁੜੀਆਂ ਇਸੇ ਤਰ੍ਹਾਂ ਹੀ ਨਾਟਕ ਕਰਦੀਆਂ ਹਨ ਤਾਂ ਕਿ ਵਿਆਹ ਹੁੰਦੇ ਹੀ ਅਲੱਗ ਘਰ ਦੀ ਇੱਛਾ ਕਰ ਸਕਣ। ਅਰੇ ਮੇਰੇ ਮੁਕੇਸ਼ ਦੀ ਪਤਨੀ ਨੇ ਵੀ ਤਾਂ ਇਹੀ ਨਾਟਕ ਸ਼ੁਰੂ ਕੀਤਾ ਸੀ। ਅਸੀਂ ਸਮਝੇ ਕਿ ਪਤਾ ਨਹੀਂ ਕੀ ਹੋ ਗਿਆ ਤੇ ਨੂੰਹ ਦੀ ਸੇਵਾ ਵਿੱਚ ਲੱਗ ਗਏ। ਪਰ ਉਹ ਤਾਂ ਕਹਿਣ ਲੱਗੀ, ਇਹ ਘਰ ਮੇਰੇ ਲਈ ਅਸ਼ੁਭ ਹੈ, ਇੱਥੇ ਆਉਂਦੇ ਹੀ ਮੈਂ ਬਿਮਾਰ ਰਹਿਣ ਲੱਗੀ ਹਾਂ, ਮੈਨੂੰ ਅਲੱਗ ਘਰ ਚਾਹੀਦਾ ਹੈ। ਜ਼ਰੂਰ ਇਸ ਘਰ ਵਿੱਚ ਕੋਈ ਨਾ ਕੋਈ ਚੱਕਰ ਹੈ ਜੋ ਮੈਨੂੰ ਬਿਮਾਰੀਆਂ ਲੱਗ ਗਈਆਂ। ਬਸ ਫਿਰ ਕੀ ਸੀ, ਕੁੜੀ ਖੂਬਸੂਰਤ ਸੀ, ਮੁਕੇਸ਼ ਪਤਨੀ ਦਾ ਗੁਲਾਮ ਹੋ ਗਿਆ ਸੀ। ਇਸ ਲਈ ਉਸ ਦੀਆਂ ਗੱਲਾਂ ਨੂੰ ਸੱਚ ਮੰਨ ਕੇ ਤੁਰੰਤ ਘਰ ਛੱਡ ਕੇ ਚਲਾ ਗਿਆ ਤੇ ਕਿਰਾਏ ਦਾ ਮਕਾਨ ਲੈ ਕੇ ਉੱਥੇ ਰਹਿਣ ਲੱਗਿਆ। ਅੱਠ ਦਿਨ ਵੀ ਨਹੀਂ ਹੋਏ ਸਨ ਕਿ ਮੇਰੀ ਨੂੰਹ ਮੇਰੇ ਮੁੰਡੇ ਨੂੰ ਮੇਰੇ ਤੋਂ ਦੂਰ ਕਰਕੇ ਲੈ ਗਈ। ਹੁਣ ਤਾਂ ਕਦੇ ਹਾਲ ਚਾਲ ਪੁੱਛਣ ਵੀ ਨਹੀਂ ਆਉਂਦਾ। ਮੈਂ ਹੀ ਕਦੇ-ਕਦੇ ਫੋਨ ਕਰਕੇ ਹਾਲ ਚਾਲ ਪੁੱਛ ਲੈਂਦੀ ਹਾਂ।
ਅੱਜ ਕੱਲ੍ਹ ਦੀਆਂ ਕੁੜੀਆਂ ਦੇ ਇਹੀ ਡਰਾਮੇ ਹੁੰਦੇ ਹਨ। ਸੱਸ ਸਹੁਰਾ, ਨਨਾਣ ਦਿਓਰ ਇਹ ਸਭ ਤਾਂ ਬੁਰੇ ਲੱਗਦੇ ਹਨ, ਇਕੱਲਾ ਰਹਿਣਾ ਜ਼ਿਆਦਾ ਪਸੰਦ ਕਰਦੀਆਂ ਹਨ। ਇਹ ਸੁਣਦੇ ਹੀ ਮੇਰੀ ਸੱਸ ਪਰੇਸ਼ਾਨ ਹੋ ਗਈ। ਰਵੀ ਉਹਨਾਂ ਦਾ ਇਕਲੌਤਾ ਮੁੰਡਾ ਸੀ ਤੇ ਉਹ ਆਪਣੇ ਮੁੰਡੇ ਨੂੰ ਅਲੱਗ ਹੁੰਦਾ ਹੋਇਆ ਨਹੀਂ ਦੇਖ ਸਕਦੀ ਸੀ। ਇਸ ਲਈ ਮੈਨੂੰ ਕਹਿਣ ਲੱਗੀ, ਨੂੰਹ ਆਪਣੀ ਤਿਆਰੀ ਕਰ, ਮੈਂ ਤੈਨੂੰ ਤੇਰੀ ਮਾਂ ਦੇ ਘਰ ਛੱਡ ਕੇ ਆਉਂਦੀ ਹਾਂ। ਮੈਂ ਤੈਨੂੰ ਇਸ ਲਈ ਥੋੜ੍ਹੀ ਲਿਆਈ ਸੀ ਕਿ ਆਉਂਦੇ ਹੀ ਤੂੰ ਬਿਮਾਰ ਹੋ ਜਾਵੇ ਤੇ ਬਜਾਏ ਮੇਰਾ ਘਰ ਸੰਭਾਲਣ ਦੇ ਮੇਰੇ ਤੇ ਹੀ ਬੋਝ ਬਣ ਜਾਵੇ। ਸੱਸ ਦੀ ਗੱਲ ਸੁਣ ਕੇ ਮੈਂ ਬਹੁਤ ਪਰੇਸ਼ਾਨ ਹੋਈ ਸੀ। ਮੈਂ ਕਹਿਣ ਲੱਗੀ, ਮਾਂ ਜੀ ਮੈਂ ਠੀਕ ਹੋ ਜਾਊਂਗੀ, ਦਵਾਈ ਤਾਂ ਖਾ ਰਹੀ ਹਾਂ ਨਾ, ਤੇ ਘਰ ਦੇ ਕੰਮ ਕਰਨ ਵਿੱਚ ਵੀ ਮੈਨੂੰ ਕੋਈ ਪਰੇਸ਼ਾਨੀ ਨਹੀਂ ਹੈ। ਪਰ ਮੇਰੀ ਸੱਸ ਨੇ ਮੇਰੀ ਇੱਕ ਨਹੀਂ ਸੁਣੀ। ਚਾਰ ਕੱਪੜੇ ਮੇਰੇ ਛੋਟੇ ਜਿਹੇ ਬੈਗ ਵਿੱਚ ਰੱਖ ਦਿੱਤੇ ਤੇ ਜ਼ਬਰਦਸਤੀ ਮੇਰਾ ਹੱਥ ਫੜ ਕੇ ਖਿੱਚਦੇ ਹੋਏ ਮੈਨੂੰ ਆਟੋ ਵਿੱਚ ਬਿਠਾਇਆ ਤੇ ਮੈਨੂੰ ਮੇਰੀ ਮਾਂ ਦੇ ਘਰ ਲੈ ਆਈ। ਮੈਂ ਰੋਂਦੇ ਹੋਏ ਆਪਣੀ ਸੱਸ ਦੇ ਅੱਗੇ ਹੱਥ ਵੀ ਜੋੜ ਦਿੱਤੇ ਕਿ ਮਾਂ ਜੀ ਅਜਿਹਾ ਨਾ ਕਰੋ, ਮੈਨੂੰ ਇਸ ਤਰ੍ਹਾਂ ਮੇਰੇ ਮਾਂ-ਬਾਪ ਅਚਾਨਕ ਦੇਖਣਗੇ ਤਾਂ ਪਰੇਸ਼ਾਨ ਹੋ ਜਾਣਗੇ ਤੇ ਮੈਂ ਕੋਈ ਅਜਿਹੀ ਬਿਮਾਰ ਨਹੀਂ ਹਾਂ, ਬਸ ਬੁਖਾਰ ਹੋ ਗਿਆ ਹੈ, ਦਵਾਈ ਖਾਊਂਗੀ ਤਾਂ ਠੀਕ ਹੋ ਜਾਊਂਗੀ। ਮੈਂ ਬੁਖਾਰ ਵਿੱਚ ਵੀ ਤੁਹਾਡੇ ਘਰ ਦੀ ਸਾਰੀ ਜ਼ਿੰਮੇਵਾਰੀਆਂ ਸੰਭਾਲ ਲਵਾਂਗੀ, ਤੁਹਾਨੂੰ ਇੱਕ ਵੀ ਕੰਮ ਨਹੀਂ ਕਰਨ ਦੇਵਾਂਗੀ। ਮੈਂ ਨਹੀਂ ਚਾਹੁੰਦੀ ਸੀ ਕਿ ਮੇਰੇ ਬੁੱਢੇ ਮਾਂ-ਬਾਪ ਮੈਨੂੰ ਇਸ ਤਰ੍ਹਾਂ ਦੇਖਣ ਤੇ ਪਰੇਸ਼ਾਨ ਹੋ ਜਾਣ। ਮੇਰੇ ਤੋਂ ਛੋਟੀਆਂ ਦੋਵੇਂ ਭੈਣਾਂ ਜੁੜਵਾ ਸਨ ਤੇ ਮੇਰੇ ਤੋਂ ਇੱਕ ਸਾਲ ਛੋਟੀਆਂ ਸਨ, ਉਹ ਵੀ ਜਵਾਨ ਸਨ। ਮੇਰੇ ਮਾਂ-ਬਾਪ ਨੂੰ ਉਹਨਾਂ ਦੇ ਵਿਆਹ ਦੀ ਵੀ ਚਿੰਤਾ ਸੀ। ਇਸ ਤਰ੍ਹਾਂ ਜੇਕਰ ਮੈਂ ਉਹਨਾਂ ਦੇ ਸਿਰ ਤੇ ਜਾ ਕੇ ਬੈਠ ਜਾਂਦੀ ਤਾਂ ਉਹਨਾਂ ਦੀ ਚਿੰਤਾ ਦੁੱਗਣੀ ਹੋ ਜਾਂਦੀ। ਪਰ ਮੇਰੀ ਸੱਸ ਨਹੀਂ ਮੰਨੀ ਤੇ ਮੈਨੂੰ ਮੇਰੀ ਮਾਂ ਕੋਲ ਲੈ ਆਈ। ਮੇਰੀ ਮਾਂ ਨੇ ਜਦੋਂ ਮੈਨੂੰ ਸੱਸ ਦੇ ਨਾਲ ਇਸ ਤਰ੍ਹਾਂ ਆਉਂਦੇ ਦੇਖਿਆ ਤਾਂ ਪਰੇਸ਼ਾਨ ਜਿਹੀ ਹੋ ਗਈ, ਕਿਉਂਕਿ ਮੇਰੀ ਸੱਸ ਬਹੁਤ ਗੁੱਸੇ ਵਿੱਚ ਸੀ ਤੇ ਆਉਂਦੇ ਹੀ ਉਹਨਾਂ ਦੀਆਂ ਸ਼ਿਕਾਇਤਾਂ ਸ਼ੁਰੂ ਹੋ ਗਈਆਂ। ਕਹਿਣ ਲੱਗੀ, ਜੇਕਰ ਕੁੜੀ ਬਿਮਾਰ ਸੀ ਜਾਂ ਉਸ ਨੂੰ ਕੋਈ ਬਿਮਾਰੀ ਸੀ ਤਾਂ ਤੈਨੂੰ ਮੈਂ ਹੀ ਮਿਲੀ ਸੀ। ਮੇਰਾ ਤਾਂ ਮੁੰਡਾ ਵੀ ਇਕਲੌਤਾ ਹੈ, ਜੇਕਰ ਉਹ ਬਿਮਾਰ ਪਤਨੀ ਨੂੰ ਸੰਭਾਲਦਾ ਰਹੇਗਾ ਤਾਂ ਕੰਮ ਕੀ ਕਰੇਗਾ ਤੇ ਘਰ ਕਿਵੇਂ ਚੱਲੇਗਾ? ਥੱਕਿਆ ਹਾਰਿਆ ਦਫ਼ਤਰ ਤੋਂ ਆਉਂਦਾ ਹੈ ਤੇ ਫਿਰ ਤੇਰੀ ਕੁੜੀ ਦੀ ਸੇਵਾ ਵਿੱਚ ਲੱਗ ਜਾਂਦਾ ਹੈ। ਇੰਨੀ ਤਾਂ ਉਸ ਨੂੰ ਆਪਣੇ ਖਾਣ ਪੀਣ ਦੀ ਵੀ ਪਰਵਾਹ ਨਹੀਂ ਹੈ, ਪਰ ਤੇਰੀ ਕੁੜੀ ਦੀ ਬਹੁਤ ਚਿੰਤਾ ਹੁੰਦੀ ਹੈ। ਇਸ ਨੂੰ ਸੰਭਾਲ ਅਤੇ ਜੇਕਰ ਠੀਕ ਹੋ ਜਾਵੇ ਤਾਂ ਸਾਡੇ ਘਰ ਭੇਜ ਦੇਣਾ। ਮੇਰੀ ਮਾਂ ਕਹਿਣ ਲੱਗੀ, ਬਿਮਾਰੀ ਆਉਣਾ ਜਾਣਾ ਤਾਂ ਸਾਡੇ ਬਸ ਵਿੱਚ ਨਹੀਂ ਹੈ ਨਾ, ਅਤੇ ਵਿਆਹ ਤੋਂ ਪਹਿਲਾਂ ਤਾਂ ਕਦੇ ਵੀ ਸ਼ਾਲੂ ਇਸ ਤਰ੍ਹਾਂ ਬਿਮਾਰ ਨਹੀਂ ਹੋਈ ਸੀ। ਮੇਰੀ ਮਾਂ ਦੀ ਗੱਲ ਤੇ ਮੇਰੀ ਸੱਸ ਨੂੰ ਵਿਸ਼ਵਾਸ ਨਹੀਂ ਸੀ। ਉਹ ਕਹਿਣ ਲੱਗੀ ਕਿ ਭੈਣ, ਸੱਚ ਤਾਂ ਤੂੰ ਜਾਣਦੀ ਹੈ, ਮੈਂ ਨਹੀਂ। ਖੈਰ, ਮੈਂ ਵਿਆਹ ਇਸ ਲਈ ਨਹੀਂ ਕੀਤਾ ਸੀ ਕਿ ਬਿਮਾਰ ਨੂੰਹ ਦੀ ਸੇਵਾ ਕਰਾਂ। ਮੇਰੀ ਬੁੱਢੀ ਹੱਡੀਆਂ ਵਿੱਚ ਹੁਣ ਇੰਨੀ ਜਾਨ ਥੋੜ੍ਹੀ ਹੈ। ਬਹੁਤ ਸਾਰੀਆਂ ਗੱਲਾਂ ਸੁਣਾ ਕੇ ਮੇਰੀ ਸੱਸ ਆਪਣੇ ਘਰ ਵਾਪਸ ਆ ਗਈ ਸੀ। ਪਰ ਜਦੋਂ ਰਾਤ ਨੂੰ ਰਵੀ ਘਰ ਆਇਆ ਤਾਂ ਮੈਨੂੰ ਕਮਰੇ ਵਿੱਚ ਨਾ ਦੇਖ ਕੇ ਮਾਂ ਨੂੰ ਪੁੱਛਣ ਲੱਗਿਆ, ਕਹਿਣ ਲੱਗਿਆ, ਮਾਂ ਸ਼ਾਲੂ ਕਿੱਥੇ ਹੈ? ਕੀ ਜ਼ਿਆਦਾ ਤਬੀਅਤ ਖਰਾਬ ਸੀ? ਡਾਕਟਰ ਕੋਲ ਗਈ ਹੈ? ਕਿਸ ਦੇ ਨਾਲ ਗਈ ਹੈ?
ਕਿ ਗੁਆਂਢ ਵਾਲੀ ਆਂਟੀ ਦੇ ਨਾਲ ਗਈ ਹੈ? ਰਵੀ ਨੇ ਤਾਂ ਇੱਕ ਹੀ ਪਲ ਵਿੱਚ ਪਤਾ ਨਹੀਂ ਕਿੰਨੇ ਸਵਾਲ ਆਪਣੀ ਮਾਂ ਨੂੰ ਕਰ ਦਿੱਤੇ ਸਨ। ਮੇਰੀ ਸੱਸ ਨੂੰ ਗੁੱਸਾ ਆਉਣ ਲੱਗਿਆ ਕਿ ਪਤਨੀ ਦੀ ਕਿੰਨੀ ਚਿੰਤਾ ਹੈ, ਜਰਾ ਜਿਹੀ ਉਹ ਨਜ਼ਰ ਨਹੀਂ ਆਈ ਤਾਂ ਕਿਵੇਂ ਬੇਚੈਨ ਹੋ ਗਿਆ। ਕਹਿਣ ਲੱਗੀ, ਮੈਂ ਉਸ ਨੂੰ ਉਸ ਦੀ ਮਾਂ ਦੇ ਘਰ ਛੱਡ ਕੇ ਆਈ ਹਾਂ। ਅਸੀਂ ਕੋਈ ਠੇਕਾ ਲੈ ਰੱਖਿਆ ਹੈ? ਉਸ ਦੀ ਬਿਮਾਰ ਕੁੜੀ ਦਾ ਵਿਆਹ ਨੂੰ ਅੱਠ ਦਿਨ ਹੋਏ ਨਹੀਂ ਤੇ ਦੂਜੀ ਵਾਰ ਬੁਖਾਰ ਚੜਾ ਕੇ ਬੈਠ ਗਈ। ਪਤਾ ਨਹੀਂ ਕਿਹੜੀ ਬਿਮਾਰੀ ਹੈ ਉਸ ਕੁੜੀ ਨੂੰ ਜੋ ਇੰਨੀ ਜਲਦੀ ਜਲਦੀ ਬੁਖਾਰ ਹੋ ਜਾਂਦਾ ਹੈ, ਤੇ ਉਸ ਦੀ ਮਾਂ ਨੇ ਆਪਣੀ ਬਿਮਾਰ ਕੁੜੀ ਸਾਡੇ ਗਲ ਬੰਨ੍ਹ ਦਿੱਤੀ ਹੈ। ਇਹ ਸੁਣਿਆ ਸੀ ਕਿ ਰਵੀ ਹੈਰਾਨੀ ਨਾਲ ਆਪਣੀ ਮਾਂ ਨੂੰ ਦੇਖਣ ਲੱਗਿਆ। ਉਸਦੇ ਕੋਲ ਜਾ ਕੇ ਬੈਠ ਗਿਆ। ਕਹਿਣ ਲੱਗਿਆ, ਮਾਂ, ਇਹ ਕਿਹੜਾ ਤਰੀਕਾ ਹੈ? ਬਿਮਾਰੀ ਤੇ ਸਿਹਤ ਤਾਂ ਰੱਬ ਦੇ ਹੱਥ ਵਿੱਚ ਹੈ, ਇਸ ਵਿੱਚ ਇਨਸਾਨ ਦਾ ਤਾਂ ਕੋਈ ਬਸ ਨਹੀਂ ਹੈ। ਇਹ ਕੀ ਗੱਲ ਹੋਈ ਕਿ ਉਸ ਨੂੰ ਬੁਖਾਰ ਹੋਇਆ ਤੇ ਤੁਸੀਂ ਉਸ ਨੂੰ ਉਸ ਦੀ ਮਾਂ ਦੇ ਘਰ ਛੱਡ ਆਈ? ਕਿੰਨੀ ਬੁਰੀ ਗੱਲ ਹੈ। ਉਸ ਦੇ ਮਾਪੇ ਸਾਡੇ ਬਾਰੇ ਕੀ ਸੋਚਣਗੇ ਕਿ ਚਾਰ ਦਿਨ ਵੀ ਉਹਨਾਂ ਦੀ ਕੁੜੀ ਨੂੰ ਸੰਭਾਲ ਨਾ ਸਕੇ। ਮੇਰੀ ਸੱਸ ਨੇ ਜਦੋਂ ਆਪਣੇ ਮੁੰਡੇ ਦੀ ਗੱਲ ਸੁਣੀ ਤਾਂ ਕਹਿਣ ਲੱਗੀ, ਤੈਨੂੰ ਕਿਉਂ ਇੰਨੀ ਹਮਦਰਦੀ ਤੇ ਮੁਹੱਬਤ ਹੋ ਰਹੀ ਹੈ? ਉਹ ਕਹਿਣ ਲੱਗਿਆ, ਮਾਂ, ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਉਹ ਮੇਰੀ ਪਤਨੀ ਹੈ, ਮੈਨੂੰ ਉਸ ਦੀ ਚਿੰਤਾ ਨਹੀਂ ਹੋਏਗੀ ਤਾਂ ਕਿਸ ਦੀ ਹੋਏਗੀ? ਫਿਰ ਆਪਣੀ ਮਾਂ ਦਾ ਹੱਥ ਫੜ ਕੇ ਕਹਿਣ ਲੱਗਿਆ, ਮਾਂ, ਤੁਸੀਂ ਚੰਗਾ ਨਹੀਂ ਕੀਤਾ। ਜੇਕਰ ਸ਼ਾਲੂ ਦੀ ਥਾਂ ਮੈਂ ਬਿਮਾਰ ਹੋ ਜਾਂਦਾ ਫਿਰ ਤੁਸੀਂ ਕੀ ਕਹਿੰਦੇ, ਕੀ ਸੋਚਦੇ? ਫਿਰ ਉਸ ਸਮੇਂ ਵੀ ਇਹੀ ਸਭ ਸੋਚਦੇ। ਜੇ ਮੈਂ ਵਿਆਹ ਦੇ ਪੰਦਰਾਂ ਦਿਨਾਂ ਵਿੱਚ ਦੋ ਵਾਰ ਬਿਮਾਰ ਹੋ ਜਾਂਦਾ ਤਾਂ ਤੁਹਾਨੂੰ ਕੀ ਲੱਗਦਾ ਕਿ ਮੈਂ ਕਿਸੇ ਕੁੜੀ ਦੀ ਜ਼ਿੰਦਗੀ ਖਰਾਬ ਕਰ ਦਿੱਤੀ, ਆਪਣਾ ਬਿਮਾਰ ਮੁੰਡਾ ਉਸ ਦੇ ਹਵਾਲੇ ਕਰ ਦਿੱਤਾ। ਇਹ ਸੁਣ ਕੇ ਮੇਰੀ ਸੱਸ ਚੁੱਪ ਹੋ ਗਈ। ਰਵੀ ਕਹਿਣ ਲੱਗਿਆ, ਨਹੀਂ ਮਾਂ, ਇਸ ਸਮੇਂ ਵੀ ਤੁਸੀਂ ਇਹੀ ਸੋਚਦੇ ਕਿ ਉਹ ਕੁੜੀ ਹੀ ਮਨਹੂਸ ਹੈ। ਉਸਦੇ ਆਉਂਦੇ ਹੀ ਮੇਰਾ ਮੁੰਡਾ ਬਿਮਾਰ ਹੋ ਗਿਆ ਤੇ ਪੰਦਰਾਂ ਦਿਨਾਂ ਵਿੱਚ ਦੋ ਵਾਰ ਹੋਇਆ ਹੈ, ਮਤਲਬ ਹਰ ਸੂਰਤ ਵਿੱਚ ਦੋਸ਼ ਕੁੜੀ ਨੂੰ ਹੀ ਦੇਣਾ ਹੈ। ਜੇਕਰ ਕੁੜੀ ਬਿਮਾਰ ਹੋਈ ਉਸ ਸਮੇਂ ਵੀ ਉਹ ਬਿਮਾਰ ਹੈ ਤਾਂ ਉਹ ਮਨਹੂਸ ਹੈ, ਘਰ ਆਉਂਦੇ ਹੀ ਬਿਮਾਰੀਆਂ ਲੈ ਕੇ ਆਈ ਹੈ। ਮੁੰਡਾ ਬਿਮਾਰ ਹੋਵੇ ਤਾਂ ਵੀ ਕੁੜੀ ਨੂੰ ਹੀ ਦੋਸ਼ ਦਿਓ ਕਿ ਕੁੜੀ ਨੇ ਆਉਂਦੇ ਹੀ ਮੇਰੇ ਮੁੰਡੇ ਨੂੰ ਬਿਮਾਰ ਕਰ ਦਿੱਤਾ, ਇਹ ਕੁੜੀ ਤਾਂ ਮਨਹੂਸ ਹੈ। ਮਾਂ, ਇਹ ਸਭ ਗਲਤ ਹੈ, ਅਜਿਹਾ ਨਹੀਂ ਸੋਚਣਾ ਚਾਹੀਦਾ। ਰਵੀ ਦੀ ਗੱਲ ਇੱਕਦਮ ਸਹੀ ਸੀ, ਕਿਉਂਕਿ ਜੇਕਰ ਰਵੀ ਬਿਮਾਰ ਹੁੰਦਾ ਤਾਂ ਸਰਲਾ ਦੀ ਸੋਚ ਇਸ ਵੱਲ ਹੀ ਜਾਣੀ ਸੀ ਕਿ ਪਤਾ ਨਹੀਂ ਕਿਹੜੇ ਅਸ਼ੁਭ ਪੈਰ ਲੈ ਕੇ ਇਹ ਨੂੰਹ ਘਰ ਵਿੱਚ ਆਈ ਕਿ ਆਉਂਦੇ ਹੀ ਮੇਰਾ ਮੁੰਡਾ ਬਿਮਾਰ ਹੋ ਗਿਆ। ਰਵੀ ਦੀ ਗੱਲ ਦਾ ਕੋਈ ਵੀ ਜਵਾਬ ਮੇਰੀ ਸੱਸ ਕੋਲ ਨਹੀਂ ਸੀ। ਰਵੀ ਕਹਿਣ ਲੱਗਿਆ, ਮਾਂ, ਕਿਉਂ ਲੋਕਾਂ ਦੀਆਂ ਗੱਲਾਂ ਸੁਣ ਕੇ ਤੁਸੀਂ ਵੀ ਉਸੇ ਤਰ੍ਹਾਂ ਹੀ ਸੋਚ ਲੈ ਕੇ ਬੈਠ ਜਾਂਦੇ ਹੋ? ਮੈਂ ਸ਼ਾਲੂ ਨੂੰ ਵਾਪਸ ਲੈਣ ਜਾ ਰਿਹਾ ਹਾਂ।
ਮੈਂ ਉਸ ਨੂੰ ਚੰਗੇ ਡਾਕਟਰ ਨੂੰ ਦਿਖਾਊਂਗਾ, ਠੀਕ ਹੋ ਜਾਵੇਗੀ। ਇਹ ਕਹਿ ਕੇ ਰਵੀ ਉੱਥੋਂ ਜਾ ਚੁੱਕਿਆ ਸੀ। ਪਰ ਉਸੇ ਸਮੇਂ ਇੱਕ ਹੋਰ ਗੁਆਂਢਣ ਮੇਰੀ ਸੱਸ ਕੋਲ ਆ ਗਈ। ਮੇਰੀ ਸੱਸ ਇਕੱਲੀ ਰਹਿੰਦੀ ਸੀ, ਇਸ ਲਈ ਉਸਦਾ ਆਪਣੇ ਮੁਹੱਲੇ ਵਿੱਚ ਮੇਲ ਜੋਲ ਬਹੁਤ ਜ਼ਿਆਦਾ ਸੀ। ਘਰ ਵਿੱਚ ਕੋਈ ਨਾ ਕੋਈ ਗੁਆਂਢਣ ਆ ਕੇ ਬੈਠ ਹੀ ਜਾਂਦੀ ਸੀ, ਆਪਣੇ ਦੁੱਖੜੇ ਸੁਣਾਉਣ ਲੱਗਦੀ ਤੇ ਮੇਰੀ ਸੱਸ ਵੀ ਉਹਨਾਂ ਦੀਆਂ ਗੱਲਾਂ ਸੁਣਨ ਵਿੱਚ ਲੱਗ ਜਾਂਦੀ। ਪਰ ਉਸ ਗੁਆਂਢਣ ਨੇ ਇੱਕ ਨਵਾਂ ਹੀ ਮੋੜ ਦੇ ਦਿੱਤਾ। ਮੇਰੀ ਸੱਸ ਨੂੰ ਫਿਰ ਤੋਂ ਸੋਚਣ ਲਈ ਮਜਬੂਰ ਕਰ ਦਿੱਤਾ। ਉਹ ਕਹਿਣ ਲੱਗੀ ਕਿ ਮੈਨੂੰ ਤਾਂ ਕਾਲੇ ਜਾਦੂ ਦਾ ਚੱਕਰ ਲੱਗਦਾ ਹੈ। ਤੈਨੂੰ ਇੰਨੀ ਪਿਆਰੀ ਖੂਬਸੂਰਤ ਨੂੰਹ ਮਿਲ ਗਈ ਹੈ, ਕਿਸੇ ਨੂੰ ਕਿੱਥੋਂ ਇਹ ਗੱਲ ਬਰਦਾਸ਼ਤ ਹੋਈ ਹੋਵੇਗੀ? ਤੂੰ ਮੰਨ ਜਾਂ ਨਾ ਮੰਨ, ਪਰ ਮੇਰਾ ਅਨੁਭਵ ਕਹਿੰਦਾ ਹੈ ਤੇਰੀ ਨੂੰਹ ਤੇ ਕਿਸੇ ਨੇ ਕਾਲਾ ਜਾਦੂ ਕਰਵਾ ਦਿੱਤਾ ਹੈ। ਹੁਣ ਉਸ ਦਾ ਤੋੜ ਕਰਵਾ, ਨਹੀਂ ਦਿਨੋਂ ਦਿਨ ਸਮੱਸਿਆਵਾਂ ਵੱਧਦੀਆਂ ਹੀ ਚੱਲੀਆਂ ਜਾਣਗੀਆਂ। ਇਹ ਸੁਣ ਕੇ ਮੇਰੀ ਸੱਸ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਗਈ। ਕਹਿਣ ਲੱਗੀ, ਭੈਣ ਤੂੰ ਹੀ ਦੱਸ, ਮੈਂ ਤਾਂ ਕਿਤੇ ਅੱਗੇ ਪਿੱਛੇ ਜਾਂਦੀ ਨਹੀਂ ਤੇ ਅੱਜ ਕੱਲ੍ਹ ਤਾਂ ਕਿੰਨਾ ਧੋਖਾ ਹੈ, ਸਮਝ ਹੀ ਨਹੀਂ ਆਉਂਦਾ ਕੌਣ ਠੀਕ ਹੈ ਕੌਣ ਗਲਤ ਹੈ, ਕਿਹੜੇ ਬਾਬੇ ਕੋਲ ਜਾਵਾਂ ਤੇ ਕਿਸ ਕੋਲ ਨਾ ਜਾਵਾਂ। ਗੁਆਂਢਣ ਕਹਿਣ ਲੱਗੀ, ਹਾਂ ਮੈਂ ਅਜਿਹੇ ਇੱਕ ਬਾਬੇ ਨੂੰ ਜਾਣਦੀ ਹਾਂ, ਉਸਦੇ ਜਾਦੂ ਵਿੱਚ ਬਹੁਤ ਹੀ ਤਾਕਤ ਹੈ, ਹਰ ਕਾਲੇ ਜਾਦੂ ਦਾ ਤੋੜ ਉਸ ਬਾਬਾ ਕੋਲ ਹੈ, ਪਰ ਉਸਦੇ ਲਈ ਤੈਨੂੰ ਆਪਣੇ ਮੁੰਡੇ ਨਾਲ ਗੱਲ ਕਰਨੀ ਪਵੇਗੀ। ਮੇਰੀ ਸੱਸ ਕਹਿਣ ਲੱਗੀ, ਹਾਂ ਹਾਂ ਮੈਂ ਰਵੀ ਨੂੰ ਕਹਿ ਦੇਵਾਂਗੀ, ਉਸਨੇ ਅੱਜ ਤੱਕ ਕਦੇ ਵੀ ਮੇਰੀ ਗੱਲ ਨਹੀਂ ਟਾਲੀ ਹੈ ਅਤੇ ਉਹ ਤਾਂ ਵੈਸੇ ਵੀ ਸ਼ਾਲੂ ਦੀ ਬਿਮਾਰੀ ਦੀ ਵਜ੍ਹਾ ਨਾਲ ਬਹੁਤ ਪਰੇਸ਼ਾਨ ਹੈ। ਉਹ ਗੁਆਂਢਣ ਕਹਿਣ ਲੱਗੀ, ਠੀਕ ਹੈ, ਆਪਣੀ ਨੂੰਹ ਦੀ ਇੱਕ ਸਾੜੀ ਜਾਂ ਕੋਈ ਵੀ ਕੱਪੜਾ ਆਪਣੇ ਨਾਲ ਲੈ ਕੇ ਜਾਣਾ ਜੋ ਉਸਨੇ ਪੂਰੀ ਰਾਤ ਪਾਇਆ ਹੋਵੇ ਤੇ ਸਵੇਰ ਨੂੰ ਉਤਾਰਿਆ ਹੋਵੇ। ਉਹ ਕੱਪੜਾ ਸੁੰਘਦੇ ਹੀ ਬਾਬਾ ਸਮਝ ਜਾਵੇਗਾ ਕਿ ਕੁੜੀ ਤੇ ਕਿਸ ਤਰ੍ਹਾਂ ਦਾ ਜਾਦੂ ਕਰਵਾਇਆ ਗਿਆ ਹੈ। ਇਹ ਗੱਲ ਸੁਣਦੇ ਹੀ ਮੇਰੀ ਸੱਸ ਬਹੁਤ ਹੀ ਖੁਸ਼ ਹੋਈ ਸੀ ਕਿ ਇਹ ਤਾਂ ਬਹੁਤ ਪਹੁੰਚੇ ਹੋਏ ਬਾਬਾ ਜੀ ਲੱਗਦੇ ਹਨ, ਜੋ ਕੱਪੜਾ ਸੁੰਘਦੇ ਹੀ ਉਹਨਾਂ ਨੂੰ ਪਤਾ ਚੱਲ ਜਾਵੇਗਾ ਕਿ ਪਰੇਸ਼ਾਨੀ ਕੀ ਹੈ। ਉਸ ਦਿਨ ਜਦੋਂ ਰਵੀ ਤੇ ਮੈਂ ਘਰ ਪਹੁੰਚੇ ਤਾਂ ਸਭ ਤੋਂ ਪਹਿਲਾਂ ਮੇਰੀ ਸੱਸ ਨੇ ਇਹੀ ਗੱਲ ਰਵੀ ਨਾਲ ਕੀਤੀ ਸੀ ਤੇ ਰਵੀ ਨੂੰ ਦੱਸਣ ਲੱਗੀ ਕਿ ਇੱਕ ਬਹੁਤ ਹੀ ਪਹੁੰਚੇ ਹੋਏ ਬਾਬਾ ਜੀ ਹਨ, ਕੋਈ ਵੀ ਬਿਮਾਰੀ ਹੋਵੇ, ਜਾਦੂ ਟੂਣਾ ਹੋਵੇ ਜਾਂ ਡਾਕਟਰੀ ਇਲਾਜ ਹੋਵੇ, ਸਭ ਕੁਝ ਫਟਾਫਟ ਤੋਤੇ ਦੀ ਤਰ੍ਹਾਂ ਬੋਲ ਦਿੰਦੇ ਹਨ। ਜੇਕਰ ਅਸੀਂ ਸ਼ਾਲੂ ਨੂੰ ਉੱਥੇ ਲੈ ਕੇ ਜਾਵਾਂਗੇ ਤਾਂ ਦੇਖਣਾ ਕਿਵੇਂ ਚੰਗੀ ਭਲੀ ਠੀਕ ਹੋ ਕੇ ਵਾਪਸ ਆਵੇਗੀ। ਇੰਨਾ ਸੁਣਨਾ ਸੀ ਕਿ ਰਵੀ ਦੇ ਮੱਥੇ ਤੇ ਬਲ ਪੈ ਗਏ। ਕਹਿਣ ਲੱਗਿਆ ਕਿ ਨਹੀਂ ਨਹੀਂ, ਮੈਂ ਕਿਸੇ ਵੀ ਬਾਬੇ ਦੇ ਚੱਕਰਾਂ ਵਿੱਚ ਨਹੀਂ ਪੈਣ ਵਾਲਾ। ਸ਼ਾਲੂ ਨੂੰ ਕੋਈ ਵੀ ਖਾਸ ਬਿਮਾਰੀ ਨਹੀਂ ਹੈ, ਮੈਂ ਜਾਣਦਾ ਹਾਂ ਉਸ ਨੂੰ ਬਸ ਇਹ ਮੌਸਮੀ ਬੁਖਾਰ ਹੈ ਤੇ ਇਹ ਡਾਕਟਰੀ ਇਲਾਜ ਹੈ, ਇਲਾਜ ਕਰਵਾਵੇਗੀ, ਖਾਵੇਗੀ ਪੀਵੇਗੀ ਤਾਂ ਬਿਲਕੁਲ ਠੀਕ ਹੋ ਜਾਵੇਗੀ। ਪਰ ਮੇਰੀ ਸੱਸ ਗੁੱਸੇ ਨਾਲ ਖੌਲਦੇ ਹੋਏ ਆਪਣੇ ਮੁੰਡੇ ਨੂੰ ਦੇਖਣ ਲੱਗੀ ਸੀ।
ਉਸ ਸਮੇਂ ਮੈਂ ਵੀ ਉੱਥੇ ਆ ਗਈ। ਬੁਖਾਰ ਦੀ ਤੇਜ਼ੀ ਦੀ ਵਜ੍ਹਾ ਨਾਲ ਮੈਨੂੰ ਬਹੁਤ ਕਮਜ਼ੋਰੀ ਹੋ ਗਈ ਸੀ। ਮਰੀ ਮਰੀ ਹਾਲਤ ਵਿੱਚ ਚੱਲਦੇ ਹੋਈ ਆਈ ਸੀ, ਜਿਵੇਂ ਸਰੀਰ ਵਿੱਚ ਜਾਨ ਹੀ ਨਾ ਹੋਵੇ। ਦੋ ਕਦਮਾਂ ਤੋਂ ਚੱਲ ਕੇ ਆਈ ਸੀ, ਫਿਰ ਵੀ ਇਸ ਤਰ੍ਹਾਂ ਹਫ ਰਹੀ ਸੀ ਕਿ ਜਿਵੇਂ ਮੈਂ ਮੀਲਾਂ ਦਾ ਸਫ਼ਰ ਤੈਅ ਕਰਕੇ ਆਈ ਹਾਂ। ਮੈਂ ਲੜਖੜਾਉਂਦੇ ਹੋਏ ਰਵੀ ਦੇ ਕੋਲ ਜਾ ਕੇ ਬੈਠ ਗਈ ਸੀ। ਚਿਹਰੇ ਤੇ ਪੀਲਾਪਣ ਛਾਇਆ ਹੋਇਆ ਸੀ। ਇਹ ਦੇਖ ਕੇ ਤਾਂ ਮੇਰੀ ਸੱਸ ਦਾ ਦਿਲ ਹੋਰ ਵੀ ਉੱਡਣ ਲੱਗਿਆ ਸੀ। ਚਾਰ ਦਿਨ ਦੀ ਨਵੀਂ ਨਵੇਲੀ ਦੁਲਹਨ ਹੈ। ਨਵੀਂ ਨਵੇਲੀ ਦੁਲਹਨ ਵਰਗਾ ਕੋਈ ਵੀ ਰੂਪ ਉਸਦੇ ਉੱਪਰ ਨਹੀਂ ਚੜਿਆ ਸੀ, ਬਲਕਿ ਉਸਦੀ ਰੰਗਤ ਹੋਰ ਵੀ ਜ਼ਿਆਦਾ ਪੀਲੀ ਪੈ ਗਈ ਸੀ। ਮੂੰਹ ਫੇਰ ਕੇ ਮੂੰਹ ਵਿੱਚ ਬੜਬੜਾਉਣ ਲੱਗੀ ਕਿ ਮੇਰੀ ਤਾਂ ਕਿਸਮਤ ਹੀ ਫੁੱਟ ਗਈ ਜੋ ਇਸ ਵਰਗੀ ਬਿਮਾਰ ਕੁੜੀ ਨੂੰ ਨੂੰਹ ਬਣਾ ਕੇ ਘਰ ਲੈ ਆਈ। ਪਰ ਰਵੀ ਨੇ ਇਸ ਵਾਰ ਆਪਣੀ ਮਾਂ ਨੂੰ ਹੈਰਾਨੀ ਨਾਲ ਦੇਖਿਆ ਸੀ, ਨਾਲ ਹੀ ਨਾਲ ਅੱਖਾਂ ਵਿੱਚ ਕੁਝ ਇਸ਼ਾਰਾ ਕੀਤਾ ਸੀ ਕਿ ਮਾਂ, ਹੁਣ ਫੇਰ ਤੋਂ ਸ਼ੁਰੂ ਨਾ ਹੋ ਜਾਣਾ। ਖੈਰ, ਮੇਰੀ ਸੱਸ ਨੇ ਰਵੀ ਤੋਂ ਆਪਣੀ ਗੱਲ ਮਨਵਾ ਲਈ ਸੀ ਤੇ ਰਵੀ ਨੂੰ ਵੀ ਆਪਣੀ ਮਾਂ ਦੀ ਗੱਲ ਮੰਨਣੀ ਪਈ। ਨਾ ਚਾਹੁੰਦੇ ਹੋਏ ਵੀ ਉਸਨੇ ਇਸ ਗੱਲ ਦੇ ਲਈ ਹਾਮੀ ਭਰ ਲਈ ਸੀ। ਕਹਿਣ ਲੱਗਿਆ, ਠੀਕ ਹੈ ਮਾਂ, ਜੇਕਰ ਤੂੰ ਮੇਰੀ ਪਤਨੀ ਨੂੰ ਬਾਬੇ ਕੋਲ ਲੈ ਕੇ ਜਾਣਾ ਚਾਹੁੰਦੀ ਹੈ ਤਾਂ ਲੈ ਜਾ, ਕਰਵਾ ਲੈ ਉਸ ਦਾ ਇਲਾਜ, ਪਰ ਹਾਂ, ਮੈਂ ਕਿਸੇ ਵੀ ਤਰ੍ਹਾਂ ਦੀ ਕੋਈ ਗਲਤ ਗੱਲ ਨਾ ਸੁਣਾਂ। ਤੇ ਰਾਤ ਵਾਲੇ ਕੱਪੜੇ ਸੁੰਘਣ ਦਾ ਕੀ ਚੱਕਰ ਹੈ ਕਿ ਕੱਪੜੇ ਸੁੰਘਦੇ ਹੀ ਬਿਮਾਰੀ ਸਾਹਮਣੇ ਆਉਂਦੀ ਹੈ? ਮੇਰੀ ਸੱਸ ਕਹਿਣ ਲੱਗੀ ਕਿ ਹਰ ਬਾਬਾ ਦਾ ਆਪਣਾ ਆਪਣਾ ਤਰੀਕਾ ਹੁੰਦਾ ਹੈ, ਉਹ ਆਪਣੇ ਆਪਣੇ ਤਰੀਕਿਆਂ ਨਾਲ ਹੀ ਇਲਾਜ ਕਰਦੇ ਹਨ ਅਤੇ ਇਹ ਜੋ ਬਾਬਾ ਹਨ, ਇਹ ਕਮੀਜ਼ ਸੁੰਘ ਕੇ ਹੀ ਬਿਮਾਰੀ ਦਾ ਪਤਾ ਲਗਾ ਲੈਂਦੇ ਹਨ। ਪਰ ਮੇਰਾ ਦਿਲ ਨਹੀਂ ਮੰਨ ਰਿਹਾ ਸੀ ਕਿ ਮੈਂ ਕਿਸੇ ਬਾਬੇ ਕੋਲ ਜਾਵਾਂ ਅਤੇ ਜਾਦੂ ਟੂਣੇ ਨਾਲ ਇਲਾਜ ਕਰਵਾਂ, ਪਰ ਫਿਰ ਵੀ ਆਪਣੀ ਸੱਸ ਦੀ ਗੱਲ ਤਾਂ ਮੰਨਣੀ ਹੀ ਸੀ। ਅਗਲੇ ਦਿਨ ਸਵੇਰੇ ਸਵੇਰੇ ਬੱਸ ਵਿੱਚ ਬੈਠ ਕੇ ਮੈਂ ਤੇ ਮੇਰੀ ਸੱਸ ਬਾਬੇ ਦੇ ਠਿਕਾਣੇ ਤੇ ਜਾਣ ਲਈ ਨਿਕਲ ਪਈਆਂ। ਤਿੰਨ ਘੰਟੇ ਦਾ ਸਫ਼ਰ ਕਰਨ ਤੋਂ ਬਾਅਦ ਅਸੀਂ ਉਸ ਪਿੰਡ ਵਿੱਚ ਪਹੁੰਚ ਗਏ ਜਿੱਥੇ ਬਾਬਾ ਦਾ ਠਿਕਾਣਾ ਸੀ। ਬਾਬਾ ਦੇ ਆਸ਼ਰਮ ਵਿੱਚ ਪਹੁੰਚਣ ਤੋਂ ਬਾਅਦ ਮੈਂ ਤਾਂ ਬਿਲਕੁਲ ਹੀ ਘਬਰਾ ਚੁੱਕੀ ਸੀ, ਕਿਉਂਕਿ ਉੱਥੇ ਤਾਂ ਔਰਤਾਂ ਦੀ ਬਹੁਤ ਜ਼ਿਆਦਾ ਭੀੜ ਸੀ। ਪਿੰਡ ਦੀਆਂ ਔਰਤਾਂ ਮੈਲੇ ਕੁਚੈਲੇ ਕੱਪੜੇ ਤੇ ਸਿੱਧੀ ਸਾਦੀ ਹਾਲਤ ਵਿੱਚ ਉੱਥੇ ਮੌਜੂਦ ਸੀ। ਉੱਥੇ ਤਾਂ ਇਸ ਤਰ੍ਹਾਂ ਦਾ ਸ਼ੋਰ ਸੀ ਜਿਵੇਂ ਕੋਈ ਮੱਛਲੀ ਬਾਜ਼ਾਰ ਹੋਵੇ। ਜਦੋਂ ਮੇਰਾ ਨੰਬਰ ਆਇਆ ਤਾਂ ਮੈਂ ਵੀ ਅੰਦਰ ਗਈ ਤੇ ਆਪਣੇ ਨਾਲ ਨਾਲ ਉਹ ਰਾਤ ਵਾਲੀ ਕਮੀਜ਼ ਵੀ ਲੈ ਕੇ ਗਈ ਸੀ ਜੋ ਮੈਂ ਰਾਤ ਭਰ ਪਾ ਕੇ ਰੱਖੀ ਸੀ। ਜਿਵੇਂ ਹੀ ਬਾਬਾ ਨੇ ਇੱਕ ਨਜ਼ਰ ਮੈਨੂੰ ਦੇਖਿਆ ਤਾਂ ਮੈਨੂੰ ਅਜੀਬ ਜਿਹੇ ਅੰਦਾਜ਼ ਵਿੱਚ ਘੂਰਨ ਲੱਗਿਆ। ਮੈਨੂੰ ਤਾਂ ਬਾਬਾ ਦੀਆਂ ਨਜ਼ਰਾਂ ਬਿਲਕੁਲ ਵੀ ਚੰਗੀਆਂ ਨਹੀਂ ਲੱਗੀਆਂ ਸਨ, ਪਰ ਫਿਰ ਵੀ ਮੈਂ ਆਪਣੀ ਸੱਸ ਦੇ ਹੱਥੋਂ ਮਜਬੂਰ ਸੀ। ਜੇਕਰ ਮੈਂ ਸੱਸ ਨੂੰ ਮਨਾ ਕਰਦੀ ਤਾਂ ਉਹ ਤਾਂ ਮੈਨੂੰ ਇਸ ਘਰ ਵਿੱਚੋਂ ਕੱਢਣ ਦਾ ਸੋਚ ਚੁੱਕੀ ਸੀ। ਜਿਵੇਂ ਹੀ ਮੇਰੀ ਸੱਸ ਨੇ ਉਹ ਕਮੀਜ਼ ਕੱਢ ਕੇ ਬਾਬਾ ਨੂੰ ਦਿੱਤੀ ਤਾਂ ਉਹ ਬਾਬਾ ਉਸ ਨੂੰ ਬਿਲਕੁਲ ਆਪਣੀ ਨੱਕ ਦੇ ਕੋਲ ਲਿਜਾ ਕੇ ਸੁੰਘਣ ਲੱਗਿਆ। ਉਸਨੇ ਆਪਣੀਆਂ ਅੱਖਾਂ ਨੂੰ ਬੰਦ ਕਰਕੇ ਉਸ ਕਮੀਜ਼ ਨੂੰ ਸੁੰਘਿਆ ਸੀ। ਇਹ ਦੇਖ ਕੇ ਮੈਨੂੰ ਬਹੁਤ ਹਿਚਕਿਚਾਹਟ ਜਿਹੀ ਹੋਈ ਸੀ।
ਮੈਂ ਆਪਣੀ ਸੱਸ ਦਾ ਹੱਥ ਫੜ ਕੇ ਬੈਠੀ ਰਹੀ। ਕੁਝ ਦੇਰ ਤੱਕ ਅੱਖਾਂ ਬੰਦ ਕਰਨ ਤੋਂ ਬਾਅਦ ਜਦੋਂ ਬਾਬਾ ਨੇ ਅੱਖਾਂ ਖੋਲ੍ਹੀਆਂ ਤਾਂ ਅੱਖਾਂ ਖੋਲ੍ਹ ਕੇ ਕਹਿਣ ਲੱਗਿਆ, ਬਹੁਤ ਹੀ ਵੱਡਾ ਕਾਲਾ ਜਾਦੂ ਹੋਇਆ ਹੈ ਤੇਰੀ ਨੂੰਹ ਤੇ। ਰੱਬ ਦਾ ਧੰਨਵਾਦ ਕਰਕੇ ਸਮੇਂ ਤੇ ਮੇਰੇ ਕੋਲ ਆ ਗਈ ਹੈ। ਜੇਕਰ ਕੁਝ ਦਿਨ ਹੋਰ ਦੇਰੀ ਕਰ ਦਿੰਦੀ ਤੇ ਮੇਰੇ ਕੋਲ ਨਾ ਪਹੁੰਚ ਪਾਉਂਦੀ ਤਾਂ ਤੇਰੀ ਨੂੰਹ ਦੇ ਨਾਲ ਪਤਾ ਨਹੀਂ ਕੀ ਹੋ ਜਾਂਦਾ। ਮੇਰੀ ਸੱਸ ਤਾਂ ਇਹ ਸੁਣ ਕੇ ਬਹੁਤ ਜ਼ਿਆਦਾ ਡਰ ਚੁੱਕੀ ਸੀ। ਉਹਨਾਂ ਦੇ ਚਿਹਰੇ ਦੀਆਂ ਹਵਾਈਆਂ ਉੱਡ ਚੁੱਕੀਆਂ ਸਨ। ਕਿਸ ਨੇ ਕਰਵਾਇਆ ਹੈ ਇਸ ਤੇ ਕਾਲਾ ਜਾਦੂ? ਰੱਬ ਤਾਂ ਉਸ ਦੀ ਨਸਲਾਂ ਉਜਾੜ ਦੇਵੇ ਜਿਸ ਨੇ ਇਸ ਤੇ ਕਾਲਾ ਜਾਦੂ ਕਰਵਾਇਆ ਹੈ। ਆਖਰ ਜਾਦੂ ਕਰਨ ਵਾਲੇ ਮੇਰੇ ਖਾਨਦਾਨ ਵਾਲੇ ਹਨ ਜਾਂ ਫਿਰ ਇਸ ਦੇ ਖਾਨਦਾਨ ਵਾਲੇ? ਤਾਂ ਬਾਬਾ ਨੇ ਇੱਕ ਨਜ਼ਰ ਮੈਨੂੰ ਉੱਪਰ ਤੋਂ ਹੇਠਾਂ ਤੱਕ ਦੇਖਿਆ ਤੇ ਕਹਿਣ ਲੱਗਿਆ ਕਿ ਨਹੀਂ ਨਹੀਂ, ਤੇਰੇ ਖਾਨਦਾਨ ਦੀ ਕੋਈ ਵੀ ਔਰਤ ਅਜਿਹੀ ਨਹੀਂ ਹੈ ਜੋ ਇਸ ਤੇ ਕਾਲਾ ਜਾਦੂ ਕਰਵਾ ਸਕੇ। ਉਹ ਤਾਂ ਜਿੱਥੋਂ ਆਈ ਹੈ ਉੱਥੇ ਹੀ ਕਿਸੇ ਨੇ ਇਸ ਤੇ ਕਾਲਾ ਜਾਦੂ ਕਰਵਾ ਰੱਖਿਆ ਹੈ। ਕੋਈ ਬਹੁਤ ਹੀ ਕਰੀਬੀ ਰਿਸ਼ਤੇਦਾਰ ਹੈ ਜਿਸ ਨੇ ਇਸ ਉੱਤੇ ਜਾਦੂ ਕਰਵਾਇਆ ਹੈ। ਪਰ ਸ਼ੁਕਰ ਕਰੋ, ਮੈਂ ਬਹੁਤ ਜਲਦੀ ਹੀ ਉਸ ਨੂੰ ਆਪਣੀ ਕੈਦ ਵਿੱਚ ਕਰ ਲਵਾਂਗਾ ਅਤੇ ਜਾਦੂ ਨੂੰ ਤੋੜ ਕੇ ਰੱਖ ਦੇਵਾਂਗਾ। ਬਸ ਮੈਨੂੰ ਦੋ ਕਿਲੋ ਕਾਜੂ ਤੇ ਦੋ ਤਿੱਤਰ ਲਿਆ ਕੇ ਦੇ ਦਿਓ। ਮੈਂ ਅਜਿਹਾ ਤੋੜ ਕਰੂੰਗਾ ਕਿ ਤੇਰੀ ਨੂੰਹ ਦੀ ਜਾਨ ਛੁੱਟ ਜਾਵੇਗੀ। ਹਰ ਸੋਮਵਾਰ ਨੂੰ ਦੋ ਮਹੀਨੇ ਤੱਕ ਮੈਨੂੰ ਇਹ ਸਭ ਕੁਝ ਲਿਆ ਕੇ ਦੇਣਾ ਪਵੇਗਾ। ਮੇਰੀ ਸੱਸ ਘਰ ਵਾਪਸ ਆ ਗਈ ਸੀ। ਘਰ ਆ ਕੇ ਉਹਨਾਂ ਨੇ ਰਵੀ ਨੂੰ ਸਭ ਕੁਝ ਦੱਸਿਆ ਤੇ ਕਹਿਣ ਲੱਗੀ ਕਿ ਮੈਂ ਤਾਂ ਬਹੁਤ ਪਰੇਸ਼ਾਨ ਹੋ ਗਈ ਹਾਂ। ਰਵੀ ਕਹਿਣ ਲੱਗਿਆ, ਫਿਰ ਵੀ ਮੈਨੂੰ ਲੱਗਦਾ ਹੈ ਕਿ ਨਾਲ-ਨਾਲ ਸ਼ਾਲੂ ਦਾ ਡਾਕਟਰੀ ਇਲਾਜ ਵੀ ਕਰਵਾਉਣਾ ਚਾਹੀਦਾ ਹੈ। ਮੈਂ ਕਿਸੇ ਬਾਬੇ ਦੇ ਭਰੋਸੇ ਨਹੀਂ ਰਹਿ ਸਕਦਾ। ਮੇਰੀ ਸੱਸ ਕਹਿਣ ਲੱਗੀ, ਰਵੀ ਦੇਖ, ਸ਼ਾਲੂ ਦੀ ਤਬੀਅਤ ਇੱਕ ਹੀ ਵਾਰ ਜਾਣ ਨਾਲ ਕਿਵੇਂ ਚੰਗੀ ਭਲੀ ਲੱਗ ਰਹੀ ਹੈ ਤੇ ਦੋ ਮਹੀਨੇ ਤੱਕ ਤਾਂ ਉਹ ਬਿਲਕੁਲ ਠੀਕ ਹੋ ਜਾਵੇਗੀ। ਡਾਕਟਰ ਕੋਲ ਜਾਣ ਦੀ ਕੀ ਜ਼ਰੂਰਤ ਹੈ? ਦੋ ਤਿੰਨ ਤੱਕ ਸ਼ਾਲੂ ਦੀ ਤਬੀਅਤ ਵੀ ਬਹੁਤ ਠੀਕ ਲੱਗਣ ਲੱਗੀ ਸੀ, ਪਰ ਕੁਝ ਦਿਨ ਬਾਅਦ ਹੌਲੀ-ਹੌਲੀ ਉਸ ਦੀ ਤਬੀਅਤ ਫਿਰ ਤੋਂ ਡਿੱਗਣ ਲੱਗੀ ਸੀ। ਅਜਿਹਾ ਲੱਗਦਾ ਸੀ ਜਿਵੇਂ ਉਸ ਦੇ ਸਰੀਰ ਨੂੰ ਕਿਸੇ ਅੱਗ ਦੀ ਭੱਟੀ ਤੇ ਰੱਖ ਦਿੱਤਾ ਗਿਆ ਹੋਵੇ। ਉਸ ਦੀ ਹਾਲਤ ਦਿਨੋਂ ਦਿਨ ਖਰਾਬ ਹੋਣਾ ਸ਼ੁਰੂ ਹੋ ਚੁੱਕੀ ਸੀ ਤੇ ਸੱਸ ਡਾਕਟਰ ਕੋਲ ਜਾਣ ਨਹੀਂ ਦਿੰਦੀ ਸੀ। ਆਖਰ ਨੂੰ ਦੋ ਮਹੀਨੇ ਦਾ ਸਮਾਂ ਪੂਰਾ ਹੋ ਗਿਆ ਅਤੇ ਇਹਨਾਂ ਦੋ ਮਹੀਨਿਆਂ ਵਿੱਚ ਸ਼ਾਲੂ ਬਿਲਕੁਲ ਸੁੱਕ ਕੇ ਕੰਡਾ ਹੋ ਚੁੱਕੀ ਸੀ। ਸੱਸ ਨੇ ਹੁਣ ਬਾਬੇ ਕੋਲ ਜਾਣਾ ਵੀ ਘੱਟ ਕਰ ਦਿੱਤਾ ਸੀ, ਬਲਕਿ ਹੁਣ ਰਵੀ ਨੂੰ ਕਹਿਣਾ ਸ਼ੁਰੂ ਕਰ ਦਿੱਤਾ ਕਿ ਜਦੋਂ ਤੋਂ ਇਹ ਨੂੰਹ ਬਣ ਕੇ ਮੇਰੇ ਘਰ ਵਿੱਚ ਆਈ ਹੈ, ਮੈਂ ਤਾਂ ਸਾਰੇ ਖਾਨਦਾਨ ਵਿੱਚ ਤਮਾਸ਼ਾ ਬਣ ਕੇ ਰਹਿ ਗਈ ਹਾਂ ਕਿ ਮੈਂ ਕਿਸੇ ਬਿਮਾਰ ਕੁੜੀ ਦੇ ਨਾਲ ਆਪਣੇ ਮੁੰਡੇ ਦਾ ਵਿਆਹ ਕਰਵਾ ਦਿੱਤਾ। ਜੇਕਰ ਇਹ ਚੰਗੇ ਖਾਨਦਾਨ ਦੀ ਹੁੰਦੀ ਤਾਂ ਹੁਣ ਤੱਕ ਮੈਨੂੰ ਪੋਤਾ ਜਾਂ ਪੋਤੀ ਦੇ ਆਉਣ ਦੀ ਖੁਸ਼ਖਬਰੀ ਵੀ ਸੁਣਾ ਚੁੱਕੀ ਹੁੰਦੀ, ਪਰ ਦੇਖ ਤਾਂ ਕਿਵੇਂ ਇਸ ਦੇ ਘਰ ਵਾਲਿਆਂ ਨੇ ਇਸ ਤੋਂ ਜਾਨ ਛੁਡਵਾ ਕੇ ਸਾਡੇ ਪੱਲੇ ਬੰਨ੍ਹ ਦਿੱਤਾ ਹੈ। ਮੈਂ ਹੁਣ ਹਰ ਰੋਜ਼ ਰੋਂਦੀ ਰਹਿੰਦੀ। ਆਪਣੀ ਸੱਸ ਦੀਆਂ ਗੱਲਾਂ ਸੁਣ ਕੇ ਮੈਂ ਹੁਣ ਸੱਚਮੁੱਚ ਆਪਣੇ ਆਪ ਨੂੰ ਮਨਹੂਸ ਸਮਝਣ ਲੱਗੀ ਸੀ। ਇੱਕ ਦਿਨ ਮੈਂ ਰਵੀ ਨੂੰ ਕਹਿਣ ਲੱਗੀ ਕਿ ਇਸ ਤਰ੍ਹਾਂ ਕਰੋ ਕਿ ਤੁਸੀਂ ਮੈਨੂੰ ਮੇਰੀ ਮਾਂ ਦੇ ਘਰ ਛੱਡ ਦਿਓ। ਜਦੋਂ ਤੱਕ ਮੈਂ ਠੀਕ ਨਹੀਂ ਹੋ ਜਾਂਦੀ, ਤੁਸੀਂ ਮੈਨੂੰ ਇੱਥੇ ਵਾਪਸ ਨਾ ਲੈ ਕੇ ਆਉਣਾ। ਜੇਕਰ ਤੁਸੀਂ ਚਾਹੁੰਦੇ ਹੋ ਤਾਂ ਬੇਸ਼ੱਕ ਤੁਸੀਂ ਦੂਜਾ ਵਿਆਹ ਵੀ ਕਰਵਾ ਲਓ, ਤੇ ਮੈਨੂੰ ਛੱਡ ਦਿਓ। ਮੈਂ ਜਾਣਦੀ ਹਾਂ ਤੁਸੀਂ ਮੇਰੀ ਵਜ੍ਹਾ ਨਾਲ ਬਹੁਤ ਪਰੇਸ਼ਾਨੀ ਦਾ ਸ਼ਿਕਾਰ ਹੋ ਰਹੇ ਹੋ। ਇਹ ਗੱਲ ਮੇਰੇ ਲਈ ਬਹੁਤ ਵੱਡੀ ਗੱਲ ਸੀ, ਕਿਉਂਕਿ ਮੈਂ ਇੰਨੇ ਸਾਲ ਆਪਣੇ ਮਾਂ-ਬਾਪ ਦੇ ਨਾਲ ਗੁਜ਼ਾਰੇ ਸੀ, ਪਰ ਅੱਜ ਤੋਂ ਪਹਿਲਾਂ ਕਦੇ ਇਸ ਤਰ੍ਹਾਂ ਦੀ ਪਰੇਸ਼ਾਨੀਆਂ ਦਾ ਸਾਹਮਣਾ ਨਹੀਂ ਕਰਨਾ ਪਿਆ ਸੀ। ਬਲਕਿ ਜਦੋਂ ਤੋਂ ਮੈਂ ਇਸ ਘਰ ਵਿੱਚ ਕਦਮ ਰੱਖਿਆ ਸੀ, ਉਸ ਸਮੇਂ ਤੋਂ ਮੇਰੇ ਨਾਲ ਇਹ ਸਭ ਕੁਝ ਹੋ ਰਿਹਾ ਸੀ। ਮੈਨੂੰ ਇਸ ਤਰ੍ਹਾਂ ਲੱਗਣ ਲੱਗਿਆ ਸੀ ਕਿ ਹੁਣ ਹੌਲੀ-ਹੌਲੀ ਰਵੀ ਵੀ ਮੇਰੇ ਤੋਂ ਦੂਰ ਹੋ ਜਾਵੇਗਾ, ਪਰ ਅਸਲ ਵਿੱਚ ਅਜਿਹਾ ਕੁਝ ਵੀ ਨਹੀਂ ਸੀ। ਰਵੀ ਦੇ ਦਿਲ ਵਿੱਚ ਤਾਂ ਮੇਰੇ ਲਈ ਸਿਰਫ ਪਿਆਰ ਹੀ ਪਿਆਰ ਸੀ। ਉਸ ਦੇ ਦਿਲ ਵਿੱਚ ਮੇਰਾ ਬਹੁਤ ਸਨਮਾਨ ਸੀ। ਉਹ ਕਿਸੇ ਵੀ ਕੀਮਤ ਤੇ ਮੈਨੂੰ ਖੋਣਾ ਨਹੀਂ ਚਾਹੁੰਦਾ ਸੀ। ਆਪਣੀ ਮਾਂ ਦੇ ਸਾਹਮਣੇ ਮੇਰੀ ਤਰਫਦਾਰੀ ਵਿੱਚ ਜ਼ਿਆਦਾ ਬੋਲਦਾ ਤਾਂ ਨਹੀਂ ਸੀ ਕਿ ਕਿਤੇ ਮਾਂ ਇਹ ਨਾ ਸਮਝੇ ਕਿ ਮੇਰਾ ਮੁੰਡਾ ਆਪਣੀ ਪਤਨੀ ਦੇ ਆਉਣ ਤੋਂ ਬਾਅਦ ਮੇਰੇ ਤੋਂ ਬਿਲਕੁਲ ਦੂਰ ਹੋ ਚੁੱਕਿਆ ਹੈ। ਇੱਕ ਰਾਤ ਲਗਭਗ ਇੱਕ ਵਜੇ ਮੇਰੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋਣ ਲੱਗੀ। ਮੈਂ ਦਰਦ ਨਾਲ ਚੀਕਣ ਲੱਗੀ, ਰੋਣ ਲੱਗੀ। ਮੇਰੀਆਂ ਚੀਕਾਂ ਦੀ ਆਵਾਜ਼ ਇਸ ਕਦਰ ਤੇਜ਼ ਸੀ, ਮੇਰੀ ਸੱਸ ਦਾ ਹੱਥ ਉਹਨਾਂ ਦੇ ਦਿਲ ਤੇ ਗਿਆ ਸੀ। ਕਹਿਣ ਲੱਗੀ, ਲੱਗਦਾ ਹੈ ਕਿ ਉਸ ਆਤਮਾ ਦਾ ਸਰੀਰ ਤੋਂ ਬਾਹਰ ਨਿਕਲਣ ਦਾ ਸਮਾਂ ਹੈ ਜਿਸ ਨੇ ਸ਼ਾਲੂ ਨੂੰ ਆਪਣੇ ਕਬਜ਼ੇ ਵਿੱਚ ਕਰ ਰੱਖਿਆ ਹੈ। ਮੇਰੀ ਸੱਸ ਨੇ ਰਵੀ ਨੂੰ ਆਪਣੇ ਕੋਲ ਬੁਲਾਇਆ, ਕਹਿਣ ਲੱਗੀ, ਰਵੀ ਮੇਰੀ ਗੱਲ ਮੰਨ, ਹੁਣ ਦੇਖ ਸ਼ਾਲੂ ਜਾਂ ਤਾਂ ਠੀਕ ਹੋ ਜਾਵੇਗੀ ਜਾਂ ਫਿਰ ਉਸ ਦਾ ਆਖਰੀ ਸਮਾਂ ਹੈ। ਤੂੰ ਉਸ ਨੂੰ ਕਮਰੇ ਵਿੱਚ ਬੰਦ ਕਰ ਦੇ, ਜੋ ਵੀ ਆਤਮਾ ਹੈ ਉਸ ਦੇ ਸਰੀਰ ਤੋਂ ਨਿਕਲ ਜਾਵੇਗੀ ਜਾਂ ਫਿਰ ਸ਼ਾਲੂ ਨੂੰ ਆਪਣੇ ਨਾਲ ਲੈ ਕੇ ਜਾਵੇਗੀ, ਪਰ ਮੈਂ ਤੈਨੂੰ ਇਸ ਕਮਰੇ ਵਿੱਚ ਨਹੀਂ ਰਹਿਣ ਦੇਵਾਂਗੀ। ਮੈਂ ਨਹੀਂ ਚਾਹੁੰਦੀ ਸੀ ਕਿ ਸ਼ਾਲੂ ਦੇ ਨਾਲ ਨਾਲ ਤੇਰੀ ਵੀ ਜਾਨ ਨੂੰ ਖਤਰਾ ਹੋਵੇ। ਮੇਰੀ ਤਬੀਅਤ ਨਾਲ ਰਵੀ ਵੈਸੇ ਵੀ ਪਰੇਸ਼ਾਨ ਸੀ। ਮਾਂ ਦੀ ਗੱਲ ਸੁਣ ਕੇ ਉਸਨੇ ਆਪਣਾ ਸਿਰ ਫੜ ਲਿਆ ਤੇ ਆਪਣੀ ਮਾਂ ਦੇ ਸਾਹਮਣੇ ਬੇਬਸੀ ਨਾਲ ਕਹਿਣ ਲੱਗਿਆ, ਬਸ ਕਰ ਦਿਓ ਮਾਂ, ਕਿਹੋ ਜਿਹੀਆਂ ਗੱਲਾਂ ਤੁਸੀਂ ਕਰਦੇ ਰਹਿੰਦੇ ਹੋ? ਕਿੰਨੀ ਵਾਰ ਤੁਹਾਨੂੰ ਮਨਾ ਕਰ ਚੁੱਕਿਆ ਹਾਂ, ਅਜਿਹਾ ਕੁਝ ਵੀ ਨਹੀਂ ਹੈ ਜੋ ਤੁਸੀਂ ਸੋਚ ਰਹੇ ਹੋ। ਮੈਂ ਸ਼ਾਲੂ ਨੂੰ ਲੈ ਕੇ ਹਸਪਤਾਲ ਜਾ ਰਿਹਾ ਹਾਂ। ਇਹ ਕਹਿ ਕੇ ਉਹ ਜਲਦੀ ਨਾਲ ਕਮਰੇ ਵਿੱਚ ਆਇਆ। ਮੈਂ ਦਰਦ ਨਾਲ ਤੜਫ ਰਹੀ ਸੀ। ਰਵੀ ਨੇ ਮੈਨੂੰ ਜਲਦੀ ਨਾਲ ਬਾਂਹ ਵਿੱਚ ਚੁੱਕਿਆ ਤੇ ਗੱਡੀ ਵਿੱਚ ਪਾ ਕੇ ਹਸਪਤਾਲ ਲੈ ਕੇ ਚਲਾ ਗਿਆ। ਜਦੋਂ ਤੱਕ ਉਹ ਮੈਨੂੰ ਹਸਪਤਾਲ ਲੈ ਕੇ ਗਿਆ, ਮੈਂ ਬੇਹੋਸ਼ ਹੋ ਚੁੱਕੀ ਸੀ, ਪਰ ਦਰਦ ਵਿੱਚ ਤੜਫ ਰਹੀ ਸੀ। ਜਦੋਂ ਮੇਰੇ ਟੈਸਟ ਕਰਵਾਏ ਗਏ ਤਾਂ ਪਤਾ ਲੱਗਿਆ ਕਿ ਮੇਰੇ ਦੋਵੇਂ ਹੀ ਗੁਰਦੇ ਖਰਾਬ ਹੋ ਚੁੱਕੇ ਹਨ। ਸਮੇਂ ਤੇ ਇਲਾਜ ਨਾ ਕਰਵਾਉਣ ਦੀ ਵਜ੍ਹਾ ਨਾਲ ਮੇਰੀਆਂ ਨਾੜੀਆਂ ਵਿੱਚ ਸੋਜ ਆ ਚੁੱਕੀ ਸੀ। ਇਹ ਖਬਰ ਉਹਨਾਂ ਦੇ ਲਈ ਕਿਸੇ ਕਿਆਮਤ ਤੋਂ ਘੱਟ ਨਹੀਂ ਸੀ। ਰਵੀ ਦੇ ਤਾਂ ਜਿਵੇਂ ਹੋਸ਼ ਹੀ ਉੱਡ ਗਏ ਸਨ। ਉਹ ਕਿਸੇ ਵੀ ਕੀਮਤ ਤੇ ਮੈਨੂੰ ਖੋਣਾ ਨਹੀਂ ਚਾਹੁੰਦਾ ਸੀ। ਡਾਕਟਰ ਨੇ ਕਿਹਾ, ਜਲਦੀ ਨਾਲ ਆਪਰੇਸ਼ਨ ਕਰਨਾ ਪਵੇਗਾ, ਨਹੀਂ ਤਾਂ ਇਨਫੈਕਸ਼ਨ ਪੂਰੇ ਸਰੀਰ ਵਿੱਚ ਫੈਲ ਸਕਦਾ ਹੈ। ਜੇਕਰ ਜਲਦੀ ਤੋਂ ਜਲਦੀ ਉਸ ਲਈ ਦੂਜੀ ਕਿਡਨੀ ਦਾ ਇੰਤਜ਼ਾਮ ਨਹੀਂ ਕੀਤਾ ਗਿਆ ਤਾਂ ਉਸ ਦੀ ਜਾਨ ਬਚਾਉਣਾ ਮੁਸ਼ਕਿਲ ਹੈ। ਰਵੀ ਨੂੰ ਤਾਂ ਕੁਝ ਸਮਝ ਨਹੀਂ ਆ ਰਿਹਾ ਸੀ। ਦੂਜੇ ਪਾਸੇ ਮੇਰੀ ਸੱਸ ਵੀ ਆਪਣਾ ਸਿਰ ਫੜ ਕੇ ਬੈਠੀ ਸੀ।
ਫਿਰ ਰਵੀ ਨੂੰ ਇੱਕ ਹੀ ਤਰੀਕਾ ਸਮਝ ਆਇਆ। ਉਸਨੇ ਆਪਣੇ ਸਾਰੇ ਟੈਸਟ ਕਰਵਾਏ। ਕਿਸਮਤ ਦੀ ਗੱਲ ਸੀ, ਰਵੀ ਤੇ ਮੇਰਾ ਗੁਰਦਾ ਮੈਚ ਹੋ ਗਿਆ ਤੇ ਇਸ ਤਰ੍ਹਾਂ ਰਵੀ ਨੇ ਆਪਣਾ ਗੁਰਦਾ ਮੈਨੂੰ ਦੇ ਦਿੱਤਾ। ਹੌਲੀ-ਹੌਲੀ ਹੁਣ ਮੇਰੀ ਤਬੀਅਤ ਸੁਧਰਨ ਲੱਗੀ ਸੀ। ਮੇਰੀ ਨਾੜੀਆਂ ਦੀ ਸੋਜ ਵੀ ਘੱਟ ਹੋਣ ਲੱਗੀ ਸੀ। ਜਦੋਂ ਅਸੀਂ ਦੋਵੇਂ ਪਤੀ ਪਤਨੀ ਠੀਕ ਹੋ ਕੇ ਘਰ ਵਾਪਸ ਆਏ ਤਾਂ ਮੇਰੀ ਸੱਸ ਸ਼ਰਮਿੰਦਗੀ ਨਾਲ ਨਜ਼ਰਾਂ ਝੁਕਾ ਕੇ ਇੱਕ ਪਾਸੇ ਖੜੀ ਸੀ। ਸਾਡੇ ਦੋਵਾਂ ਲਈ ਜੂਸ ਤੇ ਫਲ ਲੈ ਕੇ ਆਈ, ਕਿਉਂਕਿ ਇਹ ਗੱਲ ਤਾਂ ਉਹ ਵੀ ਜਾਣਦੀ ਸੀ ਕਿ ਇਹ ਸਭ ਉਹਨਾਂ ਦੇ ਸ਼ੱਕ ਦਾ ਹੀ ਨਤੀਜਾ ਹੈ ਜੋ ਮੈਂ ਇਸ ਹਾਲਤ ਤੱਕ ਆਈ ਸੀ। ਜੇਕਰ ਸਮੇਂ ਤੇ ਮੇਰਾ ਇਲਾਜ ਹੋ ਜਾਂਦਾ ਤਾਂ ਸ਼ਾਇਦ ਮੇਰੇ ਗੁਰਦੇ ਬਚ ਜਾਂਦੇ। ਜੇਕਰ ਉਹ ਕਿਸੇ ਬਾਬੇ ਦੇ ਚੱਕਰਾਂ ਵਿੱਚ ਪੈਣ ਦੀ ਬਜਾਏ ਨੂੰਹ ਦੀ ਚੰਗੀ ਤਰ੍ਹਾਂ ਚੈੱਕਅਪ ਕਰਵਾ ਲੈਂਦੀ ਤਾਂ ਸ਼ਾਇਦ ਇਹ ਸਭ ਕੁਝ ਨਾ ਹੁੰਦਾ। ਪਰ ਸ਼ਾਇਦ ਇਹ ਸਭ ਕੁਝ ਮੇਰੀ ਕਿਸਮਤ ਵਿੱਚ ਲਿਖਿਆ ਸੀ। ਕੁਝ ਮਹੀਨੇ ਬਾਅਦ ਹੀ ਰੱਬ ਨੇ ਮੈਨੂੰ ਮਾਂ ਬਣਨ ਦੀ ਖੁਸ਼ੀ ਵੀ ਦੇ ਦਿੱਤੀ। ਮੈਂ ਜੁੜਵਾ ਬੱਚਿਆਂ ਦੀ ਮਾਂ ਬਣਨ ਵਾਲੀ ਸੀ, ਜਿਸ ਦੇ ਬਾਅਦ ਸੱਸ ਨੇ ਤਾਂ ਜਿਵੇਂ ਮੈਨੂੰ ਹੱਥ ਦਾ ਛੱਲਾ ਹੀ ਬਣਾ ਲਿਆ ਸੀ। ਰਵੀ ਵੀ ਬਹੁਤ ਖੁਸ਼ ਸੀ ਕਿ ਉਸਦੇ ਘਰ ਦੋ ਨੰਨੇ ਮੁੰਨੇ ਬੱਚਿਆਂ ਦੀਆਂ ਕਿਲਕਾਰੀਆਂ ਗੁੰਜਣ ਵਾਲੀਆਂ ਹਨ। ਉਹ ਵੀ ਮੇਰਾ ਬਹੁਤ ਧਿਆਨ ਰੱਖਦਾ। ਮੈਨੂੰ ਰਵੀ ਦਾ ਪਿਆਰ ਦੇਖ ਕੇ ਪਿਆਰ ਆਉਣ ਲੱਗਦਾ ਕਿ ਕਿੰਨਾ ਪਿਆਰ ਕਰਨ ਵਾਲਾ ਪਤੀ ਮਿਲਿਆ ਸੀ। ਰੱਬ ਨੂੰ ਅਰਦਾਸ ਕਰਦੀ ਹਾਂ ਕਿ ਹਰ ਕੁੜੀ ਨੂੰ ਇਸ ਤਰ੍ਹਾਂ ਹੀ ਪਿਆਰ ਕਰਨ ਵਾਲਾ ਪਤੀ ਮਿਲੇ। ਇਸ ਪੂਰੀ ਕਹਾਣੀ ਵਿੱਚ ਦੇਖਿਆ ਜਾਵੇ ਤਾਂ ਅਸਲ ਕਿਰਦਾਰ ਰਵੀ ਦਾ ਸੀ। ਜੇਕਰ ਰਵੀ ਵੀ ਬਾਕੀ ਮੁੰਡਿਆਂ ਦੀ ਤਰ੍ਹਾਂ ਆਪਣੀ ਮਾਂ ਦੀ ਗੱਲ ਮੰਨ ਕੇ ਆਪਣੀ ਪਤਨੀ ਨੂੰ ਛੱਡ ਦਿੰਦਾ ਤੇ ਤਲਾਕ ਦੇ ਕੇ ਨਿਕਲ ਜਾਂਦਾ ਤਾਂ ਅੱਜ ਸਭ ਕੁਝ ਖਤਮ ਹੋ ਜਾਂਦਾ। ਅੱਜ ਸ਼ਾਲੂ ਵੀ ਤਲਾਕ ਦਾ ਦਾਗ ਲੈ ਕੇ ਆਪਣੀ ਮਾਂ ਦੇ ਕੋਲ ਬੈਠੀ ਹੁੰਦੀ ਤੇ ਉਸਦੇ ਬੁੱਢੇ ਮਾਪੇ ਆਪਣੀ ਤਲਾਕਸ਼ੁਦਾ ਕੁੜੀ ਨੂੰ ਆਪਣੇ ਘਰ ਦੀ ਦਹਿਲੀਜ਼ ਤੇ ਦੇਖ ਕੇ ਸਮੇਂ ਤੋਂ ਪਹਿਲਾਂ ਹੀ ਬੁੱਢੇ ਹੋ ਜਾਂਦੇ। ਪਰ ਇਹ ਸਿਰਫ ਰਵੀ ਦਾ ਪਿਆਰ ਤੇ ਸਮਝਦਾਰੀ ਸੀ ਕਿ ਉਸਨੇ ਆਪਣੇ ਘਰ ਨੂੰ ਬਚਾਏ ਰੱਖਿਆ। ਤਾਂ ਦੋਸਤੋ, ਇਸ ਬਾਰੇ ਤੁਹਾਡੇ ਕੀ ਵਿਚਾਰ ਹਨ? ਕਮੈਂਟ ਕਰਕੇ ਜ਼ਰੂਰ ਦੱਸਣਾ।